ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ REASONING ਦਾ ਮੌਕ ਟੈਸਟ। REASONING ਦਾ ਮੌਕ ਟੈਸਟ ਰਾਜੇ ਤੁਹਾਨੂੰ ਡੇਲੀ ਪ੍ਰੋਵਾਈਡ ਹੋਇਆ ਕਰੂਗਾ, ਠੀਕ ਹੈ ਜੀ। ਤੇ ਇੱਕ ਤੁਹਾਡੀ ਪੰਜਾਬ ਜੀਕੇ ਦੀ ਕਲਾਸਿਸ ਆ ਜਿਹੜੀਆਂ, ਉਹਦੀਆਂ ਆਪਣੀਆਂ ਲਗਭਗ 15 ਵੀਡੀਓ ਲੱਗ ਚੁੱਕੀਆਂ। ਤੇ ਬਾਕੀ ਜਿਹੜੀ ਇਹ ਰਾਜੇ ਤੁਹਾਡੀ ਮੈਂ ਤੁਹਾਨੂੰ ਦੱਸ ਦਾਂਗਾ, ਤੁਹਾਡਾ ਮੈਂ 15 ਅਪ੍ਰੈਲ ਤੱਕ, 15 ਅਪ੍ਰੈਲ ਤੱਕ ਤੁਹਾਡੀ ਪੰਜਾਬ ਜੀਕੇ ਜਿਹੜੀ ਉਹ ਆਪਾਂ ਸਾਰੀ ਆਪਾਂ ਕਵਰ ਕਰ ਦਿਆਂਗੇ, ਠੀਕ ਹੈ ਜੀ। ਇੱਕ ਤੁਹਾਡੇ ਵਾਸਤੇ ਹੋਰ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆ ਰਿਹਾ ਮੈਂ ਤੁਹਾਡੇ ਵਾਸਤੇ ਰਾਜੇ, polity, modern history, ancient history, medieval history, geography, world geography, ਇਹਨਾਂ ਦੇ ਰਾਜੇ ਇੰਪੋਰਟੈਂਟ ਪ੍ਰਸ਼ਨ ਲੈ ਕੇ ਆ ਰਹੇ ਹੈਗਾ ਰਾਜੇ, ਜਿਹੜੇ ਤੁਹਾਨੂੰ ਪੇਪਰ ਦੇ ਵਿੱਚ 100% ਮਿਲਣਗੇ ਹੀ ਮਿਲਣਗੇ, ਜਿਹੜੇ ਵਾਰ-ਵਾਰ ਰਿਪੀਟ ਹੋ ਰਹੇ ਆ ਰਾਜੇ, ਠੀਕ ਹੈ ਜੀ। ਐਪ ਵਾਲੇ ਬੱਚਿਆਂ ਨੂੰ ਵੀ ਇਹ 'ਚ ਮਿਲਣਗੇ ਰਾਜੇ, ਉਹਨੂੰ ਇਕੱਠਾ ਸਾਰਾ ਮਟੀਰੀਅਲ ਮਿਲ ਜੂ। ਇੱਧਰ ਤੁਹਾਨੂੰ ਡੇਲੀ ਇੱਕ ਕਲਾਸ ਪ੍ਰੋਵਾਈਡ ਹੋ ਜਾਇਆ ਕਰੂਗੀ, ਠੀਕ ਹੈ ਜੀ। ਬਾਕੀ ਰਾਜੇ ਜੇ ਕਿਸੇ ਬੱਚੇ ਨੇ ਫੁੱਲ ਬੈਚ ਲੈਣਾ ਗਾ, ਕਿਸੇ ਵੀ ਪੇਪਰ ਦੀ ਪੰਜਾਬ ਦੇ ਦੀ ਬਿਲਕੁਲ ਜ਼ੀਰੋ ਲੈਵਲ ਤੋਂ ਤਿਆਰੀ ਕਰਨੀ ਹੈ, ਜੇ ਕੋਈ ਕੈਂਡੀਡੇਟ ਕਹਿੰਦਾ ਜੀ ਸਾਨੂੰ ਮੈਥ ਬਿਲਕੁਲ ਨਹੀਂ ਆਉਂਦਾ, ਸਾਨੂੰ REASONING ਨਹੀਂ ਆਉਂਦੀ, ਸਾਨੂੰ ਹੋਰ ਵੀ ਜਿਹੜੇ ਸਬਜੈਕਟਾਂ ਨਹੀਂ ਸਮਝ ਆਉਂਦੇ, ਤਾਂ ਤੁਹਾਨੂੰ ਸਿਰਫ ਰਾਜੇ ਉਹੀ ਸਬਜੈਕਟ ਕਰਵਾਏ ਜਾਣਗੇ, ਓਨਾ ਕੁ ਹੀ ਸਿਲੇਬਸ ਕਰਵਾਇਆ ਜਾਊਗਾ ਜਿੰਨਾ ਕੁ ਪੇਪਰ ਦੇ ਵਿੱਚ ਆਊਗਾ। ਜ਼ਿਆਦਾ ਤੁਹਾਡੇ ਦਿਮਾਗ 'ਤੇ ਬੋਝ ਨਹੀਂ ਪਾਇਆ ਜਾਊਗਾ, ਕਿਉਂਕਿ ਆਪਾਂ ਤੁਹਾਨੂੰ ਫਾਲਤੂ ਦੀਆਂ ਚੀਜ਼ਾਂ ਨਹੀਂ ਕਰਵਾਉਣੀਆਂ, ਸਿਰਫ ਉਹੀ ਫੈਕਟ ਕਰਵਾਉਣੇ ਆ ਜਿਹੜੇ ਪੇਪਰ ਦੇ ਵਿੱਚ ਤੁਹਾਨੂੰ ਮਿਲਣਗੇ ਅਤੇ ਹੁਣ ਤੱਕ ਆਏ ਵੀ ਹੈ, ਠੀਕ ਹੈ ਜੀ। ਤਾਂ ਉਹਦੇ ਬਾਅਦ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਆ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰ ਲੈਣੀ ਹੈ ਰਾਜੇ ਕਲਾਸ ਪਲੱਸ। ਕਲਾਸ ਪਲੱਸ ਲੈ ਕੇ ਕੋਡ ਫਿਲ ਕਰਨਾ XXRAM। ਬਾਕੀ ਪੜ੍ਹਾਉਣ ਦਾ ਤਰੀਕਾ ਤੁਹਾਨੂੰ ਪਤਾ, ਬਿਲਕੁਲ ਬੇਸਿਕ ਲੈਵਲ ਤੋਂ ਕਰਵਾਵਾਂਗੇ, ਪੰਜਾਬੀ ਤੇ ਇੰਗਲਿਸ਼ ਦੋਨੇ ਲੈਂਗੁਏਜ ਦੇ ਵਿੱਚ ਕਰਵਾਵਾਂਗੇ ਆਪਾਂ, ਠੀਕ ਹੈ ਜੀ। ਐਪ ਪ੍ਰਤੀ ਕਿਸੇ ਬੱਚੇ ਨੂੰ ਪ੍ਰੋਬਲਮ ਆਉਂਦੀ ਹੈ ਰਾਜੇ, ਇਹ 'ਤੇ ਨੰਬਰ 'ਤੇ ਕਾਲ ਕਰ ਸਕਦੇ ਹੋ। ਐਪ ਤੁਹਾਡੀ ਪਲੇ ਸਟੋਰ ਤੋਂ ਡਾਊਨਲੋਡ ਹੋ ਜਾਊਗੀ। ਤੇ ਬਾਕੀ ਰਾਜੇ ਬਹੁਤ ਸਾਰੇ ਬੱਚਿਆਂ ਦੀ ਡਿਮਾਂਡ ਸੀ ਕਿ ਸਰ ਜਿਹੜਾ ਆਫਰ ਹੈ ਤੁਸੀਂ ਉਹ 13 ਮਾਰਚ ਤੱਕ ਕਰ ਦਿਓ, ਇਸ ਤੋਂ ਬਾਅਦ ਚਾਹੇ ਨਾ ਕਰਿਓ। ਤਾਂ ਰਾਜੇ ਬੱਚਿਆਂ ਦੀ ਡਿਮਾਂਡ 'ਤੇ ਤੁਹਾਡਾ ਜਿਹੜਾ ਆਫਰ ਚੱਲ ਰਿਹਾ ਹੈਗਾ 75 ਤੋਂ 78%, ਠੀਕ ਹੈ ਜੀ। ਉਹ ਵੀ ਰਾਜੇ ਫਿਰ ਮੈਨੂੰ ਲੱਗਿਆ ਕਿ ਬੱਚੇ ਚੱਲ ਸਹੀ ਆਪਦੀ ਜਗ੍ਹਾ 'ਤੇ, ਕਿਉਂਕਿ ਪੇਪਰ ਬੱਚਿਆਂ ਨੇ ਦੇਣਾ ਗਾ, ਹਜੇ ਫਾਰਮ ਅਪਲਾਈ ਹੋ ਰਹੇ ਹੈ, ਠੀਕ ਹੈ ਜੀ। ਕਈ ਬੱਚਿਆਂ ਨੇ ਹਜੇ ਫਾਰਮ ਨਹੀਂ ਅਪਲਾਈ ਕੀਤੇ, ਉਹ ਕਹਿੰਦੇ ਸਰ 13 ਮਾਰਚ ਤੱਕ ਸਾਨੂੰ ਛੋਟ ਦੇ ਦਿਓ। ਤਾਂ ਕਰਕੇ ਰਾਜੇ 13 ਮਾਰਚ ਤੱਕ ਤੁਹਾਡਾ ਜਿਹੜਾ ਇਹ ਹੈ ਐਕਸਟੈਂਡ ਕੀਤਾ ਜਾਂਦਾ ਹੈਗਾ, ਜਿਹੜਾ ਆਫਰ ਚੱਲ ਰਿਹਾ ਹੈਗਾ। ਚਲੋ ਰਾਜੇ ਅੱਜ ਆਪਾਂ ਚੱਲਦੇ ਹਾਂ REASONING ਦੇ ਲੈਕਚਰ ਦੇ ਵਿੱਚ, ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਆਹ ਚੀਜ਼ ਦੀ। ਇਹ ਚੀਜ਼ ਤੁਹਾਨੂੰ ਮੈਥ ਦੇ ਪੇਪਰ ਵਾਸਤੇ ਵੀ ਇੰਪੋਰਟੈਂਟ ਹੈ ਅਤੇ ਤੁਹਾਨੂੰ REASONING ਦੇ ਵਾਸਤੇ ਵੀ ਇੰਪੋਰਟੈਂਟ ਹੈ। ਇਹਨਾਂ ਤੁਹਾਡੀ ਕੀ ਹੋ ਜੂਗੀ, ਸਪੀਡ ਬਹੁਤ ਇਨਕਰੀਜ਼ ਹੋ ਜਾਣੀ ਹੈ। ਤੁਸੀਂ ਕੀ ਕਰਨਾ ਸਵੇਰੇ ਉੱਠ ਕੇ, ਠੀਕ ਹੈ ਜੀ, 1 ਤੋਂ ਲੈ ਕੇ 10 ਤੱਕ ਦਾ ਸਾਰੇ ਬੱਚਿਆਂ ਨੂੰ ਸਕੇਅਰ ਯਾਦ ਹੀ ਹੋਣਗੇ। ਸਕੇਅਰ ਦਾ ਮਤਲਬ ਕੀ ਹੁੰਦਾ ਰਾਜੇ? ਜਿਵੇਂ 11 ਦੀ ਪਾਵਰ 2 ਲਿਖਿਆ ਹੋਇਆ, ਕਹਿਣ ਦਾ ਮਤਲਬ ਜੇ ਆਪਾਂ 11 ਦੀ 11 ਨਾਲ ਗੁਣਾ ਕਰਦੇ ਤਾਂ 121 ਆਊਗਾ।
22 ਸਕੁਏਅਰ ਦਾ ਕੀ ਮਤਲਬ ਹੈ? ਜੇ 22 ਦੀ ਦੋ ਵਾਰੀ ਗੁਣਾ ਕਰਦੇ ਆ ਤਾਂ ਆਪਣੇ ਕੋਲੇ 484 ਆਊਗਾ। ਹੁਣ ਪੇਪਰ ਦੇ ਵਿੱਚ ਸੋਹਣਿਓ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਾਂ ਇਕੱਲੀ ਇਕੱਲੀ ਚੀਜ਼ ਨੂੰ ਕਰ ਕਰ ਦੇਖੀਏ ਉੱਥੇ। ਤਾਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਤੁਸੀਂ ਪੇਪਰ ਦੇ ਵਿੱਚੋਂ ਚਾਹੁੰਦੇ ਹੋ ਕਿ ਅਸੀਂ ਰੀਜ਼ਨਿੰਗ ਦੇ ਵਿੱਚੋਂ ਵਧੀਆ ਨੰਬਰ ਲੈ ਲਈਏ, ਮੈਥ ਦੇ ਵਿੱਚੋਂ ਵਧੀਆ ਨੰਬਰ ਲੈ ਲਈਏ, ਤੁਹਾਡਾ ਟਾਈਮ ਬਚ ਜੇ, ਕਿਉਂਕਿ ਪੇਪਰ ਦੇ ਵਿੱਚ ਆਪਾਂ ਨੂੰ 10-10 ਸੈਕਿੰਡ ਵੀ ਬਹੁਤ ਵੱਡੇ ਭਾਰੀ ਹੁੰਦੇ ਆਪਾਂ ਦੇ ਆਪਣੇ ਆਪਣੇ 'ਤੇ। ਠੀਕ ਹੈ ਜੀ। ਤਾਂ ਕਰਕੇ ਤੁਸੀਂ ਕੀ ਕਰਨਾ ਰਾਜੇ, ਡੇਲੀ ਡੇਲੀ ਤੁਸੀਂ ਆਹ ਤਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਇਹ ਤਾਂ ਜਮਾਂ ਤੀਜੀ ਚੌਥੀ ਵਾਲੇ ਬੱਚਿਆਂ ਨੂੰ ਵੀ ਪਤਾ ਹੋਣਾ। ਇਹਦੇ 'ਚ ਤੁਸੀਂ ਡੇਲੀ 5 ਕਰ ਲਿਆ ਕਰਨੀ ਹੈ। ਠੀਕ ਹੈ ਜੀ। ਜਿਵੇਂ 11 11 121, 12 12 144, 13 13 169, 14 14 196, 15 15 225, 16 16 256, 17 17 299, 18 18 324, 19 19 361, 20 20 400। ਇਸ ਤਰ੍ਹਾਂ ਯਾਦ ਕਰਨੇ ਆ ਰਾਜੇ ਸਕੁਏਅਰ ਸਾਰਿਆਂ ਦੇ। ਸਵੇਰੇ ਉੱਠ ਕੇ ਰੱਟਾ ਮਾਰ ਲੈਣਾ ਇੱਕ ਸਵੇਰੇ ਅਤੇ ਸੌਣ ਵੇਲੇ, ਬਸ ਇਹਨਾਂ ਨੂੰ ਤੁਸੀਂ ਯਾਦ ਵੀ ਨਾ ਕਰਿਓ, ਭਾਵੇਂ ਐਂ ਬੋਲ ਕੇ ਪੈ ਜਾਇਆ ਕਰੋ। ਮੂਲ ਮੰਤਰ ਸਮਝ ਲਓ, ਇਹ ਤੁਹਾਡਾ ਮੂਲ ਮੰਤਰ ਹੈ। ਠੀਕ ਹੈ ਜੀ। ਮੈਂ ਤੁਹਾਨੂੰ ਦੇਤਾ ਮੰਤਰ। ਜਿਵੇਂ ਜਦੋਂ ਆਪਾਂ ਕਿਸੇ ਬਾਬਿਆਂ ਕੋਲ ਜਾਂਦੇ ਹਾਂ, ਬਾਬੇ ਆਪਾਂ ਨੂੰ ਕਹਿੰਦੇ ਨੇ ਕਿ ਭਾਈ ਆਹ ਤੁਹਾਨੂੰ ਅਸੀਂ ਇੱਕ ਨਾਮ ਦਿੰਦੇ ਹਾਂ, ਠੀਕ ਹੈ, ਕੀ ਇਹ ਬੋਲਣਾ। ਉਵੇਂ ਜੇ ਮੈਂ ਤੁਹਾਨੂੰ ਨਾਮ ਦਿੰਦਾ, ਮੈਨੂੰ ਬਾਬਾ ਮੰਨ ਲਓ ਥੋੜ੍ਹੇ ਕੁ ਟਾਈਮ ਵਾਸਤੇ ਪੇਪਰਾਂ ਤੱਕ, ਅਤੇ ਆਹ ਚੀਜ਼ਾਂ ਉੱਠਦੇ ਅਤੇ ਉੱਠਣ ਟਾਈਮ ਅਤੇ ਸੌਣ ਟਾਈਮ ਇੱਕ ਵਾਰੀ ਤੁਸੀਂ ਫੇਰਨਾ ਹੀ ਫੇਰਨਾ। ਤੁਹਾਡੇ ਮੈਥ ਦਾ, ਰੀਜ਼ਨਿੰਗ ਦਾ ਮੂਲ ਮੰਤਰ ਹੈ ਇਹ, ਇਹਨੂੰ ਜ਼ਰੂਰ ਫੇਰਨਾ ਗਾ। ਠੀਕ ਹੈ। ਜੇ ਤੁਸੀਂ ਆਪਣੇ ਆਪ ਹੀ ਤੁਹਾਡੀ ਜ਼ੁਬਾਨ 'ਤੇ ਚੜ੍ਹ ਜਾਣਾ ਇਹ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਜੇ ਰੀਜ਼ਨਿੰਗ ਦੇ ਵਿੱਚ ਜਦੋਂ ਆਪਾਂ ਪੜ੍ਹਨਾ ਹੁੰਦਾ ਤਾਂ ਆਪਾਂ ਨੂੰ ਆਹ ਚੀਜ਼ਾਂ ਦਿੱਤੀਆਂ ਜਾਂਦੀਆਂ ਕਿ A ਦਾ 1 ਨੰਬਰ ਹੈ, B ਦਾ 2 ਨੰਬਰ ਹੈ, C ਦਾ 3 ਨੰਬਰ ਹੈ, D ਦਾ 4 ਨੰਬਰ ਹੈ, E ਦਾ 5 ਨੰਬਰ ਹੈ। ਹੁਣ ਬਹੁਤ ਬੱਚੇ ਘਬਰਾ ਜਾਣਗੇ, ਸਾਰੇ ਯਾਦ ਕਰਨੇ ਪੈਣਗੇ। ਤਾਂ ਰਾਜੇ ਯਾਦ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਜਦੋਂ ਤੁਹਾਨੂੰ ਪੇਪਰ ਦੇਣਗੇ, ਜਦੋਂ ਤੁਸੀਂ ਪੇਪਰ ਦੇ ਵਿੱਚ ਬੈਠੋਗੇ, ਇੱਕ ਤੁਹਾਨੂੰ ਖਾਲੀ ਸ਼ੀਟ ਦਿੱਤੀ ਜਾਊਗੀ, ਉਹਦੇ ਤੁਸੀਂ ਨਾਲ ਦੇ ਨਾਲ ਲਿਖ ਲੈਣਾ A B C D E F Z ਤੱਕ ਲਿਖ ਲੈਣਾ, ਉਹਨਾਂ ਨੂੰ ਏਕਾ ਦੂਆ ਤੀਆ ਪਾ ਲੈਣਾ ਗਾ। ਇੱਕ ਤੁਹਾਨੂੰ ਸੌਖਾ ਤਰੀਕਾ ਯਾਦ ਰੱਖਦਾ, ਤੁਸੀਂ ਕੀ ਕਰ ਲੈਣਾ, E J O T Y, ਆਹ ਚਾਰ ਚੀਜ਼ਾਂ ਯਾਦ ਰੱਖ ਲੈਣੀਆਂ ਤੁਸੀਂ। ਕਿਉਂ ਜੀ? ਆਹ 5 ਨੰਬਰ 'ਤੇ ਹੈ, ਆਹ 10 ਨੰਬਰ 'ਤੇ ਹੈ, ਠੀਕ ਹੈ ਜੀ, ਆਹ 15 ਨੰਬਰ 'ਤੇ ਹੈ, ਆਹ 20 ਨੰਬਰ 'ਤੇ ਹੈ, ਆਹ 21 ਨੰਬਰ 'ਤੇ ਹੈ। ਇੱਕ ਤਾਂ ਇਹ ਚੀਜ਼ ਵੀ ਜਿਵੇਂ ਸੌਖੀਆਂ ਸੌਖੀਆਂ ਚੀਜ਼ਾਂ, ਆਈ 9 'ਤੇ ਹੈ, ਐਚ 8 'ਤੇ ਹੈ, ਜੀ 7 'ਤੇ ਹੈ, ਐਂ ਵੀ ਯਾਦ ਕਰ ਲਿਓ ਵਿੱਚ ਵਿੱਚ। ਠੀਕ ਹੈ ਜੀ। ਬਾਕੀ ਐਂ ਤੁਹਾਡੇ ਯਾਦ ਹੋਈ ਜਾਣਗੇ। ਓਕੇ। ਕਈ ਵਾਰੀ ਆਪਾਂ ਨੂੰ ਡਾਇਰੈਕਟ ਇੱਕ ਇੱਕ ਵੀ ਹੋਰ ਇਕੱਠੇ ਤੁਹਾਨੂੰ ਪਤਾ ਯਾਦ ਕਰ ਨਹੀਂ ਸਕਦੇ। ਅਜੋਟੀ ਤੋਂ ਤੁਹਾਨੂੰ ਪਤਾ ਲੱਗ ਗਿਆ ਕਿ ਈ ਹੈ ਜਿਹੜਾ ਉਹ 5 ਨੰਬਰ 'ਤੇ ਹੈ। ਜੇ ਅਜੋਟੀ ਤੇ ਤੁਹਾਡੇ ਯਾਦ ਰਹੀ ਜਾਊਗਾ, ਇਹ 10 'ਤੇ, ਉਹ 15 'ਤੇ, ਉਹ 20 'ਤੇ, ਸੌਰੀ ਆ 25 'ਤੇ ਲਿਖਣਾ ਸੀ ਮੈਂ, ਉਹ 25 'ਤੇ ਹੈ। ਠੀਕ ਹੈ ਜੀ। ਤਾਂ ਕਈ ਵਾਰੀ ਤੁਹਾਨੂੰ ਪਤਾ ਲੱਗ ਜਾਂਦਾ, ਜਿਵੇਂ ਤੁਹਾਨੂੰ ਕਿਸੇ ਨੇ ਕਹਿੰਦਾ ਕੇ, ਤੁਹਾਨੂੰ ਪਤਾ ਕਿ ਜੇ ਹੈ ਜਿਹੜਾ ਉਹ 10 'ਤੇ ਹੈ ਤਾਂ ਕੇ 11 'ਤੇ ਹੋਊਗਾ। ਠੀਕ ਹੈ ਜੀ। ਇਸ ਤਰ੍ਹਾਂ ਵੀ ਰਾਜੇ ਗੈਸ ਲੱਗ ਜਾਂਦਾ ਹੁੰਦਾ ਗਾ। 22 ਤੁਹਾਨੂੰ ਪਤਾ 25 ਤੇ, ਜ਼ੈਡ ਕਿੰਨੇ 'ਤੇ ਹੋਊਗਾ? 26 'ਤੇ ਹੋਊਗਾ। ਠੀਕ ਹੈ ਜੀ। ਐਕਸ ਮੂਹਰੇ ਹੁੰਦਾ 24 'ਤੇ ਹੋਊਗਾ। ਐਂ ਐਂ ਤਰੀਕਾ ਜਿਹਾ ਲੱਗ ਜਾਂਦਾ ਹੁੰਦਾ ਗਾ। ਠੀਕ ਹੈ, ਸ਼ਾਰਟਕਟ ਤਰੀਕੇ ਦਾ। ਹੁਣ ਆਪਾਂ ਨੂੰ ਪ੍ਰਸ਼ਨ ਰਾਜੇ ਪੇਪਰ ਦੇ ਵਿੱਚ ਆਏ ਹੋਏ ਆ ਸਾਰੇ ਪ੍ਰਸ਼ਨ, ਇਹੋ ਜਿਹੇ ਪੇਪਰ ਦੇ ਵਿੱਚ ਤੁਹਾਨੂੰ ਪ੍ਰਸ਼ਨ ਮਿਲਦੇ ਹੁੰਦੇ ਰੀਜ਼ਨਿੰਗ ਦੇ ਵਿੱਚ। ਰੀਜ਼ਨਿੰਗ ਦੇ ਨੰਬਰ ਰਾਜੇ ਤੁਹਾਨੂੰ ਮੁਫਤ ਦੇ ਨੰਬਰ ਆ REASONING ਦੇ, ਮੁਫਤ ਦੇ ਨੰਬਰ। ਕੁਛ ਤੁਸੀਂ ਯਾਦ ਨਹੀਂ ਕਰਕੇ ਜਾਣਾ ਪੇਪਰ ਦੇ ਵਿੱਚ, ਕੁਛ ਨਹੀਂ। ਪਾਪੜਾਂ ਵਾਲਾ ਆ ਗਿਆ, ਜੇ ਕਿਸੇ ਨੇ ਪਾਪੜ ਲੈਣਾ ਦੱਸ ਦਿਓ ਭਾਈ, 10 ਰੁਪਏ ਦੇ ਤਿੰਨ ਪਾਪੜ ਦਿੰਦਾ ਗਾ, ਡਮਰੂ ਜਿਹਾ ਵਜਾਈ ਜਾਂਦਾ ਬਾਹਰ, ਠੀਕ ਹੈ। ਅਤੇ ਮੁਫਤ ਦੇ ਨੰਬਰ ਆ REASONING ਦੇ, ਜਿੰਨੇ ਲੈ ਲਓਗੇ ਤੁਹਾਡੀ ਫਾਇਦਾ ਗਾ। REASONING ਇਹੋ ਜਿਹੀ ਚੀਜ਼ ਹੈ ਰਾਜੇ ਜਿਹਦੇ ਵਿੱਚ ਤੁਹਾਡੇ ਮੁਫਤ ਦੇ ਨੰਬਰ ਮਿਲ ਜਾਣੇ ਆ, ਕੋਈ ਮਿਹਨਤ ਕਰਨ ਦੀ ਲੋੜ। ਇੱਕ ਵਾਰੀ ਟੌਪਿਕ ਦੇਖਣਾ ਕੀ ਹੈ। ਇਹ ਕੀ ਕਹਿੰਦੇ ਆ? ਕਹਿੰਦੇ ਜੀ ਜਿਵੇਂ ਕੈਟ ਦਾ ਸੰਬੰਧ ਮਿਊ ਨਾਲ ਹੈ, ਮਿਊ ਮਿਊ, ਕੈਟ ਕੀ ਕਰਦੀ ਹੁੰਦੀ ਆ? ਮਿਆਊ ਮਿਆਊ ਐਂ ਕਰਦੀ ਹੁੰਦੀ ਹੈ ਨਾ ਕੈਟ। ਉਵੇਂ ਜਿਵੇਂ ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜੀ ਚੀਜ਼ ਉਹਦੇ ਨਾਲ ਸੰਬੰਧਿਤ ਹੈ? ਮਿਆਊ ਕੀ ਹੈ? ਕੈਟ ਦੀ ਆਵਾਜ਼ ਹੈਗੀ। ਮਾਊ ਕੀ ਹੈ? ਕੈਟ ਦੀ ਆਵਾਜ਼ ਹੈ। ਉਵੇਂ ਜਿਵੇਂ ਇੱਥੇ ਉਹ ਕਿਹੜਾ ਜਾਨਵਰ ਹੈ ਜਿਹਦੀ ਇੱਥੇ ਨਾਲ ਆਵਾਜ਼ ਆਊਗੀ? ਠੀਕ ਹੈ ਜੀ। ਓਵਲ ਹਿੱਸ ਕਰਦਾ? ਨੋ ਜੀ। ਬੁੱਲ ਕਾਓ? ਨੋ ਜੀ। ਜੈਕਲ ਲੂੰਬੜੀ ਵਰਗਾ ਹੁੰਦਾ ਰਾਜੇ, ਹੂਟ ਹੂਟ ਕਰਦਾ, ਕੁਛ ਨਹੀਂ ਕਰਦਾ। ਜੇ ਆਪਾਂ ਦੇਖੀਏ ਡੱਕ ਹੁੰਦਾ, ਕੱਕ ਕੁੱਕ ਐਂ ਕਰਦਾ ਹੁੰਦਾ ਗਾ। ਠੀਕ ਹੈ ਜੀ। ਤਾਂ ਇਹਦਾ ਜਿਵੇਂ ਕੈਟ ਦਾ ਸੰਬੰਧ ਮਿਊ ਨਾਲ ਹੈ, ਉਵੇਂ ਜਿਵੇਂ ਡੱਕ ਦਾ ਸੰਬੰਧ ਕੁਐਕ ਕੁਐਕ ਉਹਦੇ ਨਾਲ ਹੈਗਾ। ਠੀਕ ਹੈ ਜੀ, ਕੁਐਕ ਕੁਐਕ, ਓਕੇ, ਠੀਕ ਹੈ। ਚਲੋ ਹੁਣ ਕਹਿੰਦੇ ਜੀ ਜਿਵੇਂ DFB ਤੋਂ GHG ਬਣ ਗਿਆ, ਉਵੇਂ ਜਿਵੇਂ LNJ ਤੋਂ ਕੀ ਬਣੂਗਾ, ਇਹ ਕਹਿ ਰਹੇ ਨੇ ਆਪਾਂ ਨੂੰ। ਸਭ ਤੋਂ ਪਹਿਲਾਂ ਤਾਂ ਭਾਈ ਸਾਹਿਬ ਇੱਥੇ ਲਿਖ ਲਓ ਇਹਨਾਂ ਨੂੰ, ਇਹਨੂੰ ਇੱਥੇ ਲਿਖ ਲਓ, ਇਹਨੂੰ ਇੱਥੇ ਲਿਖ ਲਓ। ਹੁਣ ਤੁਸੀਂ ਕੀ ਕਰਨਾ ਹੁੰਦਾ ਨਾ, ਜੇ ਆਪਾਂ ਨੂੰ ਊਂ ਨਾ ਪਤਾ ਲੱਗੇ ਨਾ, ਕਿਉਂਕਿ ਹਰੇਕ ਚੀਜ਼ ਆਪਣੇ ਵੱਸ ਦੀ ਗੱਲ ਨਹੀਂ ਹੁੰਦੀ, ਠੀਕ ਹੈ ਜੀ, ਕਈ ਵਾਰੀ ਆਪਾਂ ਨੂੰ ਚੀਜ਼ਾਂ ਨਹੀਂ ਪਤਾ ਲੱਗਦੀਆਂ ਹੁੰਦੀਆਂ, ਤਾਂ ਉਹਨਾਂ ਦੇ ਨਾਲ ਕੀ ਕਰਨਾ, ਤੁਸੀਂ ਨੰਬਰ ਲਿਖ ਲੈਣੇ ਹੁੰਦੇ ਆ। ਕੀ ਕਰ ਲੈਣੇ ਹੁੰਦੇ ਸੋਹਣੇ ਨਾਲ? ਨੰਬਰ ਲਿਖ ਲੈਣੇ ਹੁੰਦੇ ਆ। ਹੁਣ ਨੰਬਰ ਕਿਵੇਂ ਲਿਖਾਂਗੇ ਆਪਾਂ? ਦੇਖੋ D ਕਿੰਨਵੇਂ ਨੰਬਰ 'ਤੇ ਆਉਂਦਾ ਜੀ? D ਆਉਂਦਾ 4 ਨੰਬਰ 'ਤੇ। F ਕਿੰਨੇ ਨੰਬਰ 'ਤੇ ਆਉਂਦਾ ਜੀ? F ਆਉਂਦਾ 6 ਨੰਬਰ 'ਤੇ, ਆਹ ਆਉਂਦਾ 2 ਨੰਬਰ 'ਤੇ। ਹੁਣ ਥੱਲੇ G 7 number 'ਤੇ ਆਉਂਦਾ, H 8 number 'ਤੇ ਆਉਂਦਾ ਅਤੇ ਜਿਹੜਾ C ਹੈ ਰਾਜੇ ਇਹ 3 ਨੰਬਰ 'ਤੇ ਆਉਂਦਾ। ਠੀਕ ਹੈ ਜੀ, ਇਹ 3 ਨੰਬਰ 'ਤੇ ਆਉਂਦਾ ਗਾ। ਹੁਣ ਕਹਿੰਦੇ ਕੀ ਸੰਬੰਧ ਹੈ ਇਹਨਾਂ ਦਾ ਆਪਸ ਦੇ ਵਿੱਚ? ਜਿਹੜਾ ਸੰਬੰਧ ਇਹਨਾਂ ਦਾ ਆਪਸ ਦੇ ਵਿੱਚ ਉਹੀ LNJ ਦਾ ਹੋਰ ਚੀਜ਼ ਦੇ ਨਾਲ ਹੋਣਾ ਚਾਹੀਦਾ ਹੈਗਾ। ਆਪਾਂ ਤੋਂ ਇਹ ਪੁੱਛਿਆ ਜਾ ਰਿਹਾ। ਹੁਣ ਰਾਜੇ ਇਹ 'ਚ ਦੇਖੋ, ਇਹ ਸਵਾਲਾਂ ਦੇ ਵਿੱਚ ਕੋਈ ਫਾਰਮੂਲਾ ਨਹੀਂ ਹੁੰਦਾ। ਜੇ ਤੁਸੀਂ ਕਹੋਗੇ ਫਾਰਮੂਲਾ ਲਾ ਲਓਗੇ, ਕੁਛ ਫਾਰਮੂਲਾ ਨਹੀਂ, ਤੁਹਾਡੇ ਦਿਮਾਗ ਨੇ ਕੰਮ ਕਰਨਾ ਇਹ। ਠੀਕ ਹੈ ਜੀ, ਤੁਹਾਡੇ ਦਿਮਾਗ ਨੇ ਕੰਮ ਕਰਨਾ। ਮੈਂ ਤਾਂ ਗੱਲ ਫੜ ਲਈ, ਮੈਂ ਗੱਲ ਫੜ ਲਈ। ਮੈਂ ਗੱਲ ਕਿਵੇਂ ਫੜ ਲਈ? ਮੈਨੂੰ ਇੱਕ ਗੱਲ ਦਾ ਪਤਾ ਲੱਗ ਗਿਆ, 2 ਤੋਂ ਕਿੰਨੇ ਹੋ ਰਹੇ ਆ ਜੀ? 3 ਹੋ ਰਹੇ ਆ। ਕਿੰਨੇ ਦਾ ਫਰਕ ਪੈ ਗਿਆ? 1 ਦਾ। 6 ਤੋਂ 8 ਹੋ ਰਹੇ ਨੇ, ਕਿੰਨੇ ਦਾ ਫਰਕ ਪੈ ਗਿਆ? 2 ਦਾ। 4 ਤੋਂ 7 ਹੋ ਰਹੇ ਨੇ, ਕਿੰਨੇ ਦਾ ਫਰਕ ਪੈ ਗਿਆ? 3 ਦਾ। ਇਹਦੇ ਵਿੱਚ ਸੀਰੀਜ਼ ਬਣਨੀ ਚਾਹੀਦੀ ਹੈ। ਕਿਸੇ ਤਰ੍ਹਾਂ ਮਰਜ਼ੀ ਸੀਰੀਜ਼ ਬਣਾ ਦਿਓ, ਕਿਸੇ ਤਰ੍ਹਾਂ ਮਰਜ਼ੀ ਸੀਰੀਜ਼ ਬਣਾ ਦਿਓ, ਤੁਹਾਡੀ ਸੀਰੀਜ਼ ਸਹੀ ਹੋਣੀ ਚਾਹੀਦੀ ਹੈ, ਭਾਵੇਂ ਆਪਸ਼ਨ ਦੇ ਵਿੱਚ ਉਹ ਆਨਸਰ ਨਾ ਹੋਵੇ। ਠੀਕ ਹੈ ਜੀ, ਤੁਹਾਡੀ ਸੀਰੀਜ਼ ਬਣਦੀ ਤਾਂ ਤੁਸੀਂ ਕੱਲ੍ਹ ਨੂੰ ਉਹਦੇ 'ਤੇ ਕੀ ਲਾ ਸਕਦੇ ਹੋ? ਜਦੋਂ ਆਪਾਂ ਨੂੰ ਕਹਿੰਦੇ ਆ ਕਿ ਪੇਪਰ ਤੋਂ ਬਾਅਦ ਆਪਾਂ ਨੂੰ ਕਹਿੰਦੇ ਹੁੰਦਾ ਕਿ ਓਬਜੈਕਸ਼ਨ ਲਾਉਣੀ ਤਾਂ ਉਹ ਵੀ ਲਾ ਸਕਦੇ ਹੋ। ਤਾਂ ਉਵੇਂ ਜਿਵੇਂ ਆਪਾਂ ਇੱਧਰ ਇਫੈਕਟ ਕਰਨਾ, ਉਹ ਵੀ ਚੀਜ਼ ਦਾ ਆਪਾਂ ਇੱਧਰ ਕਰਨਾ, ਬਸ ਇਹ ਚੀਜ਼ ਦਾ ਤਰੀਕਾ ਭਾਲਣਾ। ਇਹ ਨਾ ਇੱਕ ਤਰ੍ਹਾਂ ਸਮਝੋ ਤੁਸੀਂ ਕੱਲ੍ਹ ਨੂੰ ਪੁਲਿਸ ਦੇ ਵਿੱਚ ਭਰਤੀ ਹੋ ਗਏ, ਕਿਸੇ ਵੱਡੇ ਵਿਭਾਗ ਦੇ ਵਿੱਚ ਪਾ ਕੇ ਉੱਥੇ ਤੁਹਾਨੂੰ ਕਿਸੇ ਨੇ ਕੇਸ ਦੇ ਦਿੱਤਾ, ਤਾਂ ਕੇਸ ਦੇ ਵਿੱਚ ਆਪਾਂ ਨੂੰ ਪੈਟਰਨ ਬਣਾਉਣਾ ਪੈਂਦਾ ਨਾ, ਪੈਟਰਨ ਹੀ ਬਣਾਉਣਾ। ਇੱਕ ਦਾ ਵਾਧਾ ਇੱਥੇ ਕਰ ਦਿੰਦੇ ਆ, ਦੋ ਦਾ ਵਾਧਾ ਇੱਥੇ ਕਰ ਦਿੰਦੇ ਆ, ਤਿੰਨ ਦਾ ਵਾਧਾ ਇੱਥੇ ਕਰ ਦਿੰਦੇ ਆ। ਜੇ ਤੋਂ ਬਾਅਦ ਕੀ ਆਉਂਦਾ ਹੁੰਦਾ ਜੀ? ਕੇ ਆਉਂਦਾ ਹੁੰਦਾ। ਜੇ ਦੇ ਵਿੱਚ ਜੇ ਆਪਾਂ ਇੱਕ ਜੋੜਿਆ, ਐਲ ਐਨ ਦੇ ਵਿੱਚ ਜੇ ਆਪਾਂ ਦੋ ਜੋੜੇ ਰਾਜੇ, O P, N O P, ਠੀਕ ਹੈ ਜੀ। ਐਲ ਦੇ ਵਿੱਚ ਜੇ ਆਪਾਂ ਤਿੰਨ ਜੋੜੇ, M L M N O, ਇੱਥੇ ਓ ਆ ਜਾਊਗਾ, ਠੀਕ ਹੈ ਜੀ। ਤਾਂ ਆਪਣਾ ਆਨਸਰ ਕਿੰਨਾ ਆਉਣਾ ਚਾਹੀਦਾ? ਓ ਪੀ ਕੇ ਹੋਣਾ ਚਾਹੀਦਾ, ਠੀਕ ਹੈ ਜੀ। ਕੀ ਹੋਣਾ ਚਾਹੀਦਾ ਰਾਜੇ? ਓ ਪੀ ਕੇ। ਦੇਖੀਏ ਜੀ ਥੱਲੇ ਪਿਆ ਓ ਪੀ ਕੇ ਕਿਤੇ? ਆਹ ਪਿਆ ਸੀ ਨੰਬਰ ਆਪਸ਼ਨ ਦੇ ਵਿੱਚ। ਆਪਾਂ ਪੈਟਰਨ ਬਣਾ ਲਿਆ ਇਹਦਾ, ਠੀਕ ਹੈ ਜੀ। ਹੁਣ ਅਗਲੇ ਪ੍ਰਸ਼ਨ 'ਤੇ ਆ ਗਏ। ਕਹਿੰਦੇ ਜੀ ਚਰਚ ਦੇ ਵਿੱਚ ਕੌਣ ਹੁੰਦੇ ਆ ਜੀ? ਕ੍ਰਿਸਚਨ ਹੁੰਦੇ ਆ, ਠੀਕ ਹੈ ਜੀ। ਜਿਹੜੀ ਆਪਣੀ ਚਰਚ ਹੁੰਦੀ ਹੈ ਭਾਈ ਸਾਹਿਬ, ਕਹਿੰਦੇ ਉਹਦੇ ਵਿੱਚ ਕੌਣ ਹੁੰਦੇ ਆ? ਚਰਚ ਦੇ ਵਿੱਚ ਕ੍ਰਿਸਚਨ ਹੁੰਦੇ ਆ। ਤਾਂ ਉਵੇਂ ਜਿਵੇਂ ਕਹਿੰਦੇ ਆਪਾਂ ਸੰਬੰਧ ਪ੍ਰਗਟ ਕਰਨਾ ਗਾ, ਠੀਕ ਹੈ ਜੀ, ਉਵੇਂ ਜਿਵੇਂ ਆਪਾਂ ਸੰਬੰਧ ਪ੍ਰਗਟ ਕਰਨਾ ਇਹਨਾਂ ਦੇ ਵਿੱਚੋਂ ਕਿ ਜਿਹੜਾ ਆਪਾਂ ਨੂੰ ਆਹ ਚੀਜ਼ ਦਿੱਤੀ ਵੀ ਆ ਸਿਨਾਲੋਗ, ਠੀਕ ਹੈ ਜੀ, ਜਿਵੇਂ ਆਪਾਂ ਨੂੰ ਆਹ ਚੀਜ਼ ਦਿੱਤੀ ਵੀ ਆ ਸਿਨਾਲੋਗ, ਇਹਦੇ ਵਿੱਚ ਕੌਣ ਹੁੰਦੇ? ਇਹਦੇ ਵਿੱਚ ਹੁੰਦੇ ਆ ਜੈਵਿਸ। ਇਹ ਧਰਮ ਹੈ ਇੱਕ ਰਾਜੇ, ਇਹ ਆਪਦੀ ਪੂਜਾ ਇੱਥੇ ਕਰਦੇ ਆ, ਠੀਕ ਹੈ ਜੀ, ਇਹ ਆਪਣੀ ਪੂਜਾ ਇੱਥੇ ਕਰਦੇ, ਤਾਂ ਕਰਕੇ ਇਹਦਾ ਆਨਸਰ ਆ ਜਾਊਗਾ ਆਪਣਾ ਏ ਨੰਬਰ ਆਪਸ਼ਨ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ 26, 25 ਤੇ 16 ਲਿਖੇ ਪਏ ਆ, 25 ਤੇ 16 ਲਿਖੇ ਪਏ ਆ, 41 ਦਾ ਇੱਥੇ ਕੀ ਬਣੂਗਾ? ਠੀਕ ਹੈ ਜੀ, 41 ਦਾ ਇੱਥੇ ਕੀ ਬਣੂਗਾ? ਹੁਣ ਰਾਜੇ ਉਲਝ ਗਏ ਇੱਥੇ ਭਾਈ। ਜਿਵੇਂ ਕਹਿੰਦੇ 25 ਤੋਂ 16 ਦਾ ਸੰਬੰਧ ਆਪਸ ਦੇ ਵਿੱਚ, ਉਵੇਂ ਜਿਵੇਂ 41 ਦਾ ਸੰਬੰਧ ਬਣਾਉਣਾ ਆਪਾਂ ਕਿਸੇ ਨਾਲ। ਜੇ ਕਿਸੇ ਬੱਚੇ ਨੂੰ ਰਾਜੇ ਚੀਜ਼ਾਂ ਨਹੀਂ ਸਮਝ ਆ ਰਹੀਆਂ ਤਾਂ ਤੁਸੀਂ ਰਾਜੇ ਤੁਹਾਨੂੰ ਟੌਪਿਕ ਕਲੀਅਰ ਕਰਨੇ ਪੈਣਗੇ। ਫਿਰ ਟੌਪਿਕ ਕਲੀਅਰ ਕਰਨ ਵਾਸਤੇ ਤੁਸੀਂ ਐਪ ਦੇ ਵਿੱਚ ਜਾ ਕੇ ਫੁੱਲ ਉਹਦੇ ਸਾਰੇ 'ਚ ਕਰ ਸਕਦੇ ਹੋ। ਜੇ ਤੁਹਾਡਾ ਕਲੀਅਰ ਹੈ ਫਿਰ ਤੁਸੀਂ ਸਿੱਧਾ ਕਲਾਸਾਂ ਲਾ ਸਕਦੇ ਹੋ। ਹੁਣ ਰਾਜੇ ਮੇਰੀ ਸਲਾਹ ਕੀ ਹੋਈ ਸੀ, ਮੈਨੂੰ ਇਹ ਸੀ ਕਿ ਆਹ ਤਾਂ 5 ਦਾ ਸਕੁਏਅਰ ਹੈ, ਆਹ 4 ਦਾ ਸਕੁਏਅਰ ਹੈ, ਪਰ ਇੱਥੇ ਸਕੁਏਅਰ ਵਾਲਾ ਕੋਈ ਲੱਲਾ ਖੱਖੀ ਨਹੀਂ ਹੈਗਾ। ਤਾਂ ਮੈਨੂੰ ਫਿਰ ਇੱਕ ਚੀਜ਼ ਹੋਰ ਸਮਝ ਆਈ, ਮੈਂ ਕਿਹਾ ਜੇ ਆਪਾਂ 2 ਅਤੇ 5 ਨੂੰ ਜੋੜ ਦਈਏ ਆਪਸ ਦੇ ਵਿੱਚ, ਮੈਂ ਤੁਹਾਨੂੰ ਕਿਹਾ ਕਿ ਸਵਾਲਾਂ ਕੱਢਣ ਦਾ ਕੋਈ ਫਾਰਮੂਲਾ ਨਹੀਂ, ਜਿਵੇਂ ਮਰਜ਼ੀ ਸੀਰੀਜ਼ ਬਣਾ ਦਿਓ। ਇੱਕ ਦੇ ਵਿੱਚ 6 ਜੋੜੋ 7 ਬਣ ਗਏ, ਠੀਕ ਹੈ ਜੀ। 5 ਤੇ 2 ਦਾ ਵੀ ਜੋੜ 7 ਬਣਦਾ, 1 ਤੇ 6 ਦਾ ਜੋੜ ਵੀ 7 ਬਣਦਾ। ਉਵੇਂ ਜਿਵੇਂ ਆਪਾਂ ਇੱਧਰ ਦੇਖਣਾ, 4 ਤੇ 1 ਦਾ ਜੋੜ ਕਿੰਨਾ ਬਣਦਾ? 5 ਬਣਦਾ। 3 ਤੇ 2 ਦਾ 5 ਬਣਦਾ, ਇਹਦਾ 4 ਬਣਦਾ, ਇਹਦਾ 3 ਬਣਦਾ, ਇਹਦਾ 6 ਬਣਦਾ। ਤਾਂ ਆਪਣਾ ਆਨਸਰ ਆਊਗਾ ਏ ਨੰਬਰ ਆਪਸ਼ਨ। ਇਸ ਤਰ੍ਹਾਂ ਵੀ ਸੀਰੀਜ਼ ਬਣ ਗਈ, ਦੇਖੋ ਜੀ, ਇਸ ਤਰ੍ਹਾਂ ਵੀ ਸੀਰੀਜ਼ ਬਣ ਗਈ। ਹੁਣ ਕਹਿੰਦੇ ਇਹਨਾਂ ਦੇ ਵਿੱਚੋਂ ਮੈਨੂੰ ਇਹ ਦੱਸੋ ਕਿ ਇਹਨਾਂ ਦੇ ਵਿੱਚੋਂ ਕਿਹੜਾ ਇੱਕ ਅਲੱਗ ਦਾ ਗਾ, ਇਹਨਾਂ ਦੇ ਵਿੱਚੋਂ ਕਿਹੜੀ ਇੱਕ ਅਲੱਗ ਚੀਜ਼ ਹੈ ਜੀ, ਠੀਕ ਹੈ ਜੀ, ਇਹ ਦੱਸਣਾ। ਲੀਓਪਾਰਡ, ਕੀ ਹੁੰਦਾ? ਇਹ ਚੀਤੇ ਵਾਂਗੂ ਹੁੰਦਾ ਰਾਜੇ। ਠੀਕ ਹੈ ਜੀ, ਡੀਰ, ਭਾਲੂ, ਟਾਈਗਰ। ਠੀਕ ਹੈ ਜੀ। ਹੁਣ ਦੇਖੋ ਰਾਜੇ, ਇਹਨੂੰ ਤੁਸੀਂ ਘਰੇ ਰੱਖ ਸਕਦੇ ਹੋ, ਇਹਨੂੰ ਘਰੇ ਰੱਖ ਸਕਦੇ ਹੋ, ਇਹਨੂੰ ਘਰੇ ਰੱਖ ਸਕਦੇ ਹੋ? ਨਹੀਂ ਰੱਖ ਸਕਦੇ ਨਾ, ਜੰਗਲੀ ਜਾਨਵਰ ਹੈ। ਪਰ ਜਿਹੜੀ ਕਾਓ ਆ ਰਾਜੇ, ਇਹਨੂੰ ਤੁਸੀਂ ਘਰੇ ਰੱਖ ਸਕਦੇ ਹੋ, ਤਾਂ ਕਰਕੇ ਇਹਨਾਂ ਦੇ ਵਿੱਚੋਂ ਸਾਰਿਆਂ ਤੋਂ ਅਲੱਗ ਹੈ। ਆਪਣਾ ਆਨਸਰ ਆ ਜਾਊਗਾ ਬੀ ਨੰਬਰ ਆਪਸ਼ਨ। ਇਹੋ ਜਿਹੀਆਂ ਚੀਜ਼ਾਂ ਰਾਜੇ ਪੇਪਰ ਦੇ ਵਿੱਚ ਤੁਹਾਡੇ ਤੋਂ ਪੁੱਛੀਆਂ ਜਾਂਦੀਆਂ ਹੈਗੀਆਂ। ਹੁਣ ਕਹਿੰਦੇ ਜੀ ਇਹਨਾਂ ਦੇ ਵਿੱਚੋਂ ਇੱਕ ਡਿਫਰੈਂਟ ਹੈਗਾ, ਅਲੱਗ ਦਾ, ਇਹਨਾਂ ਦੇ ਵਿੱਚੋਂ ਕਿਹੜਾ ਇੱਕ ਨੰਬਰ ਅਲੱਗ ਦਾ, ਕਿਵੇਂ ਪਤਾ ਕਰਾਂਗੇ? ਤਾਂ ਇੱਥੋਂ ਤੱਕ ਜੋ ਮੈਂ ਅੰਦਾਜ਼ਾ ਲਾਇਆ, ਮੈਨੂੰ ਕੋਈ ਸਕੇਅਰ ਸਕੂਰ ਤਾਂ ਇਹ ਲੱਗ ਨਹੀਂ ਰਹੇ ਕਿਸੇ ਦੇ। ਤਾਂ ਇੱਕ ਮੈਂ ਹੋਰ ਤਰੀਕਾ ਲਾ ਕੇ ਦੇਖ ਲੈਂਦਾ। ਜੇ ਮੈਂ ਸਾਰਿਆਂ ਦਾ ਜੋੜ ਕਰਕੇ ਦੇਖ ਲਾਂ, 7 2 563, 7 ਦੇ ਵਿੱਚ 2 ਜੋੜੇ 9, 7 9, 9 ਦੇ ਵਿੱਚ 3 ਜੋੜੇ ਜੀ 12, 12 ਦੇ ਵਿੱਚ 6 ਜੋੜੇ 18, 18 ਦੇ ਵਿੱਚ 5 ਜੋੜੇ 23 ਜੋੜ ਬਣ ਗਏ ਨਾ ਸਾਰਿਆਂ ਦਾ। ਇਹ ਤੋਂ ਬਾਅਦ ਇਹਨਾਂ ਨੂੰ ਜੋੜ ਕੇ ਦੇਖ ਲਾਂ ਮੈਂ, 7 ਦੇ 3 10, 16, 18, 18 ਦੇ ਵਿੱਚ 5 ਜੋੜੇ 23। ਦੇਖੋ ਜੀ, ਬਣ ਗਈ ਸੀਰੀਜ਼। ਇਹਨਾਂ ਸਾਰਿਆਂ ਦਾ ਜੋੜ ਵੀ 23 ਆ, ਇਹਨਾਂ ਸਾਰਿਆਂ ਦਾ ਜੋੜ ਵੀ 23 ਆ। ਹੁਣ ਆਪਾਂ ਇੱਥੋਂ ਡਾਇਰੈਕਟ ਹੀ ਜੋੜ ਕੇ ਦੇਖ ਲੈਣਾ। 7 ਤੇ 3 10, 12, 12 ਦੇ ਵਿੱਚ 6 ਜੋੜੇ 18, 18 ਦੇ 5, ਇਹਨਾਂ ਦਾ ਜੋੜ ਵੀ 23 ਬਣਦਾ। ਜਦੋਂ ਇਹਨਾਂ ਤਿੰਨਾਂ ਦਾ ਜੋੜ 23 ਬਣਦਾ ਤਾਂ ਜੀ ਆਪਣੇ ਕੋਲੇ ਆਹ ਆਪਸ਼ਨ ਹੈਗੀ, ਕੱਢ ਕੇ ਦੇਖਣ ਦੀ ਲੋੜ ਨਹੀਂ, 100% ਦਾ ਜੋੜ ਹੋਰ ਹੋਊਗਾ ਕਿ 7 ਤੇ 3 10, 10 ਤੇ 16, 16 ਤੇ 4 20, 25, ਇਹਦਾ ਜੋੜ 25 ਬਣਦਾ। ਇਸ ਤਰ੍ਹਾਂ ਆਪਣੇ ਆਨਸਰ ਨਿਕਲਦੇ ਆ ਜੀ। ਇਸ ਤਰ੍ਹਾਂ ਪੇਪਰ ਦੇ ਵਿੱਚ ਤੁਹਾਨੂੰ ਪੁੱਛਿਆ ਜਾਣਾਗਾ। ਦੇਖੋ, ਦੇਖਣ 'ਚ ਤਾਂ ਆਪਣੇ ਵਾਸਤੇ ਬੜਾ ਵੱਡਾ ਪਹਾੜ ਲੱਗਦਾ ਸੀ, ਪਰ ਨਿਕਲਿਆ ਚੂਹਾ। ਕਾਹਦੇ ਨਾਲ ਲੋਟ ਆਊਗਾ ਇਹ? ਕਾਹਦੇ ਨਾਲ ਚੂਹਾ ਬਣਾਵਾਂਗੇ ਆਪਾਂ ਨੂੰ? ਪ੍ਰੈਕਟਿਸ ਦੇ ਨਾਲ। ਐਪ ਦੇ ਵਿੱਚ ਜਿਹੜਾ ਤੁਹਾਨੂੰ 150 150 ਸਵਾਲ ਦਿੱਤੇ ਹੋਏ ਪ੍ਰੈਕਟਿਸ ਵਾਸਤੇ। ਠੀਕ ਹੈ ਜੀ। ਹੁਣ ਅਗਲਾ ਆ ਗਿਆ। ਕਹਿੰਦੇ ਜੀ ਜਿਵੇਂ ਕਹਿੰਦੇ ਜੀ CMQZ ਦਾ ਸੰਬੰਧ ਹੈ, BONV ਦਾ ਸੰਬੰਧ ਹੈ, AQZJ ਦਾ ਸੰਬੰਧ ਹੈ, ZSHD ਦਾ ਸੰਬੰਧ ਹੈ, ਉਵੇਂ ਜਿਵੇਂ ਇਹਨਾਂ ਦੇ ਵਿੱਚੋਂ ਸੰਬੰਧ ਪਤਾ ਕਰੋ, ਕਿਹਦਾ ਸੰਬੰਧ ਕਿਵੇਂ ਆਊਗਾ। ਤਾਂ ਰਾਜੇ ਦੇਖੋ, ਮੇਰੇ ਕੋਲ ਇੱਕ ਦਿਮਾਗ ਦੇ ਵਿੱਚ ਗੱਲ ਗਈ ਮੇਰੇ, ਇੱਕ ਗੱਲ ਦਿਮਾਗ ਦੇ ਵਿੱਚ ਗਈ ਮੇਰੇ। ਮੈਂ ਕਿਹਾ ਜੀ ਇੱਥੇ ਕੰਡੀਸ਼ਨ ਬੈਕ ਟੂ ਬੈਕ ਨਹੀਂ ਚੱਲ ਪਈ? ਜਿਵੇਂ ਪਹਿਲਾਂ ਦੇਖੋ, ਜੇ ਆਪਾਂ ਇੱਥੇ ਲਿਖ ਲਈਏ A B C D ਐਂ ਲਿਖ ਲਈਏ, ਇਹਨਾਂ ਨੇ ਪਹਿਲੀ ਸੀਰੀਜ਼ ਦੇ ਵਿੱਚ ਸੀ ਲਿਖਤਾ, ਅਗਲਾ ਅੱਖਰ ਬੀ ਚੱਕ ਲਿਆ, ਪਿੱਛੇ ਨੂੰ ਮੁੜੇ ਆਉਂਦੇ ਆ, ਅਗਲਾ ਏ ਚੱਕ ਲਿਆ। ਜਦੋਂ ਆਪਾਂ ਏ ਜ਼ੈਡ ਪਿਛਲੇ ਪਾਸੇ ਜਾਵਾਂਗੇ, ਪਿਛਲੇ ਪਾਸੋਂ ਜ਼ੈਡ ਨਹੀਂ ਆਊਗਾ? ਐਕਸ ਵਾਈ ਜ਼ੈਡ ਤਿੰਨ ਆਊਗਾ। ਇਹ ਤੋਂ ਬਾਅਦ ਜ਼ੈਡ ਵੀ ਲਿਖ ਲਿਆ। ਠੀਕ ਹੈ। ਜਿਹੜਾ ਇੱਥੇ ਕੁਛ ਵੀ ਪਾਵਾਂਗੇ ਉਹਦੇ ਮੂਹਰੇ ਵਾਈ ਆਊਗਾ। ਤਾਂ ਉਹਦੇ ਮੂਹਰੇ ਕੀ ਆਊਗਾ? ਵਾਈ ਆਊਗਾ। ਤਾਂ ਰਾਜੇ ਵਾਈ ਕਿਹਦੇ ਕਿਹਦੇ ਮੂਹਰੇ ਆ ਰਿਹਾ? ਆਹ ਤਾਂ ਦੋਨੇ ਕੱਟ ਦੋ, ਵਾਈ ਆ ਰਿਹਾ ਇਹਨਾਂ ਦੋਨਾਂ ਦੇ ਮੂਹਰੇ। ਠੀਕ ਹੈ ਜੀ। ਹੁਣ ਆਪਾਂ ਚੱਕਣੀ ਹੈ ਆਈ ਦੇ ਵਿੱਚ ਕੀ ਸੀਰੀਜ਼ ਬਣ ਰਹੀ ਹੈ, M O Q S। ਇਹ ਤੋਂ ਬਾਅਦ ਐਮ ਤੋਂ ਬਾਅਦ ਕੀ ਹੁੰਦਾ? N, M N O P Q R S T।
ਐਂ ਸੀਰੀਜ਼ ਬਣ ਰਹੀ ਹੈ। ਦੇਖੋ ਸਾਰਿਆਂ 'ਚ ਐਮ ਤੋਂ ਬਾਅਦ ਇੱਕ ਛੱਡ ਕੇ ਓ ਲਾਤੀ, ਇਹ ਤੋਂ ਬਾਅਦ ਓ ਤੋਂ ਬਾਅਦ ਪੀ ਛੱਡ ਕੇ ਕਿਊ ਲਾਤਾ, ਕਿਊ ਤੋਂ ਬਾਅਦ ਆਰ ਛੱਡ ਕੇ ਐਸ ਲਾਤੀ, ਐਸ ਤੋਂ ਬਾਅਦ ਟੀ ਲਾਤਾ। ਠੀਕ ਹੈ ਜੀ, ਐਸ ਟੀ ਯੂ ਛੱਡ ਕੇ ਬੀ ਲਾ ਦੇਣਗੇ, ਤਾਂ ਆਹ ਆਪਣਾ ਆਨਸਰ ਆ ਜਾਊਗਾ ਸੀ ਨੰਬਰ ਆਪਸ਼ਨ। ਠੀਕ ਹੈ ਜੀ, ਇਸ ਤਰ੍ਹਾਂ ਸੀਰੀਜ਼ ਬਣਾਉਣੀ ਹੈ ਆਪਾਂ, ਬਸ ਅੱਖ ਬਾਜ ਵਾਲੀ ਅੱਖ ਹੋਣੀ ਚਾਹੀਦੀ ਹੈ। ਆਹ ਸਵਾਲ ਰਾਜੇ ਜਿੰਨੇ ਵੀ ਬੱਚੇ ਹੈਗੇ, ਚਾਹੇ ਕਿਸੇ ਬੱਚੇ ਨੇ ਪੁਲਿਸ ਦਾ ਪੇਪਰ ਦੇਣਾ, ਚਾਹੇ ਕਿਸੇ ਬੱਚੇ ਨੇ ਪਟਵਾਰੀ ਦਾ ਪੇਪਰ ਦੇਣਾ, ਚਾਹੇ ਕਿਸੇ ਬੱਚੇ ਨੇ ਰੇਲਵੇ ਦਾ ਪੇਪਰ ਦੇਣਾ, ਬਿਲਕੁਲ ਮੁਫਤ ਦਾ ਸਵਾਲ ਹੈ ਇਹ। ਕਿਵੇਂ ਕੱਢਣਾ ਦੇਖੋ। ਕਹਿੰਦੇ ਜੀ now you can come, ਇਹਨੂੰ ਇਹਨਾਂ ਨੇ ਆਪਦੀ ਭਾਸ਼ਾ ਦੇ ਵਿੱਚ ਲਿਖਤਾ BP AE NZ RF। ਇਹ ਤੋਂ ਬਾਅਦ ਇਹਨਾਂ ਨੇ ਲਿਖਤਾ ਜੀ you are kind, you are kind, ਇਹਨੂੰ ਕੀ ਲਿਖਤਾ ਜੀ ਇਹਨਾਂ ਨੇ? AE DZ TQ। ਠੀਕ ਹੈ ਜੀ, ਇਹ ਕੁਛ ਲਿਖਤਾ। ਹੁਣ ਤੀਸਰੀ ਲਾਈਨ ਲਿਖੀ ਜੀ ਕਾਈਂਡ is brutal, brute, ਇਹਨੂੰ ਨੇ ਲਿਖਤਾ ਜੀ TQ SF BE। ਹੁਣ ਇਹ ਕਹਿੰਦੇ ਜੀ ਸਾਰੇ ਕੋਡ ਦੇਤੇ ਆਪਾਂ ਨੂੰ, ਐਂਡ 'ਤੇ ਆਪਾਂ ਨੂੰ ਮਿਸ਼ਨ ਦੇਤਾ ਭਾਈ ਉਹਨਾਂ ਨੇ, ਆਪਾਂ ਨੂੰ ਕਿਸੇ ਬੰਦੇ ਨੇ ਮਿਸ਼ਨ ਦਿੱਤਾ, ਮਿਸ਼ਨ ਦੇ ਵਿੱਚ ਕਹਿੰਦਾ ਵੀ ਤੁਹਾਡੀ ਲੈਂਗੁਏਜ ਇਹ ਹੋਊਗੀ, now you can come, ਮੈਂ ਤੁਹਾਨੂੰ ਉਹਦੇ ਵਿੱਚ ਆਹ ਚੀਜ਼ ਕਹੂੰਗਾ ਕਿ ਕਿਸੇ ਬੰਦੇ ਨੂੰ ਸਮਝ ਨਾ ਆਵੇ, ਤੁਹਾਨੂੰ ਮਿਸ਼ਨ ਦੇਤਾ ਮੈਂ ਇੱਕ। ਕਹਿੰਦਾ ਹੁਣ ਮਿਸ਼ਨ ਦੇ ਵਿੱਚ ਐਂਡ 'ਤੇ ਉਹਨੇ ਆਪਾਂ ਨੂੰ ਕਹਿਤਾ ਜੀ ਤੁਸੀਂ ਇਹਦਾ ਮਤਲਬ ਦੱਸੋ, ਕਾਈਂਡ you ਦਾ ਕੀ ਮਤਲਬ ਆਊਗਾ। ਹੁਣ ਆਪਾਂ ਕਿਵੇਂ ਲੱਭਣਾ ਦੇਖੋ ਜੀ, ਪਹਿਲਾਂ ਕਾਮਨ ਚੀਜ਼ ਚੱਕ ਲਓ, ਯੂ ਇੱਥੇ ਵੀ ਪਿਆ, ਯੂ ਇੱਥੇ ਵੀ ਪਿਆ, ਇਹਨਾਂ ਦੋਨਾਂ ਦੇ ਵਿੱਚੋਂ ਜੇ ਯੂ ਆ ਵੀ ਯੂ ਅਤੇ ਆ ਵੀ ਯੂ ਪਿਆ, ਤਾਂ ਇਹਨਾਂ ਦੇ ਵਿੱਚ ਦੋਨਾਂ ਦੇ ਆਹ ਲਾਈਨ ਅਤੇ ਆਹ ਲਾਈਨ ਦੇ ਵਿੱਚੋਂ ਕਾਮਨ ਅੱਖਰ ਕੱਢਣਾ ਇੱਕ। ਤਾਂ ਏ ਇੱਥੇ ਵੀ ਪਿਆ, ਏ ਇੱਥੇ ਵੀ ਪਿਆ। ਜਿੱਥੇ ਧਿਆਨ ਨਾਲ ਦੇਖੋ, ਹੋਰ ਕੋਈ ਅੱਖਰ ਨਹੀਂ ਇੱਕ ਦੂਜੇ ਨਾਲ ਮੈਚ ਕਰ ਰਿਹਾ। ਜੇ ਏ ਈ ਮੈਚ ਕਰ ਰਿਹਾ, ਇੱਧਰੋਂ you you match ਕਰ ਰਿਹਾ, ਤਾਂ ਇਹਦਾ ਮਤਲਬ ਰਾਜੇ ਯੂ ਦਾ ਮਤਲਬ ਹੈਗਾ ਏ ਈ, ਯੂ ਦਾ ਮਤਲਬ ਹੈਗਾ ਏ ਈ। ਇਹ ਤੋਂ ਬਾਅਦ ਦੂਜਾ ਆਪਾਂ ਨੂੰ ਲੱਭਣ ਨੂੰ ਕਿਹਾ ਕਾਈਂਡ ਇਹਨਾਂ ਨੇ, ਕਾਈਂਡ ਇੱਥੇ ਵੀ ਪਿਆ ਅਤੇ ਕਾਈਂਡ ਇੱਥੇ ਵੀ ਪਿਆ। ਹੁਣ ਆਪਾਂ ਇਹਨਾਂ ਦੋਨਾਂ ਲਾਈਨਾਂ ਦੇ ਵਿੱਚੋਂ ਦੇਖਣਾ ਸਾਂਝਾ ਕਿਹੜਾ ਹੈਗਾ। TQ ਇੱਥੇ ਵੀ ਪਿਆ, TQ ਇੱਥੇ ਪਿਆ, ਹੋਰ ਕੋਈ ਅੱਖਰ ਨਹੀਂ ਆਪਸ ਦੇ ਵਿੱਚ ਮੈਚ ਕਰ ਰਿਹਾ। ਇਹਦਾ ਮਤਲਬ TQ ਹੈ, ਕਾਈਂਡ ਦਾ ਮਤਲਬ TQ ਹੈ, ਯੂ ਦਾ ਮਤਲਬ AE ਹੈ। ਡੀ ਨੰਬਰ ਆਪਸ਼ਨ ਆਪਣਾ ਆਨਸਰ ਆ ਗਿਆ। ਐਂ ਲੱਭਣੇ ਹੁੰਦੇ ਰਾਜੇ ਇਹ। ਇੱਧਰੋਂ ਦੇਖ ਲਓ ਕਾਮਨ ਕਿਹੜਾ ਹੈਗਾ ਅਤੇ ਉੱਧਰੋਂ ਇੱਧਰੋਂ ਕਾਮਨ ਬਣਾ ਲਓ, ਬਸ ਮੁਫਤ ਦੇ ਨੰਬਰ ਹੈ। ਜੇ ਮੈਂ ਦੇਖਣ ਤੁਹਾਨੂੰ ਐਂ ਲੱਗਿਆ ਹੋਊਗਾ ਕਿ ਬੜਾ ਵੱਡਾ ਸਵਾਲ ਹੈ, ਕੁਛ ਨਹੀਂ ਹੁੰਦਾ। ਇਹ ਤੋਂ ਬਾਅਦ ਦੇਖੋ ਜੀ, ਇਹ ਤੋਂ ਬਾਅਦ ਆ ਗਿਆ ਡਾਇਰੈਕਸ਼ਨ ਦਾ ਸਵਾਲ। ਚਾਰ ਦਿਸ਼ਾਵਾਂ ਹੁੰਦੀਆਂ ਆਪਣੇ, ਇਹਨੂੰ ਆਪਾਂ ਕਹਿ ਦਿੰਦੇ ਹਾਂ ਈਸਟ, ਪੂਰਬ ਦਿਸ਼ਾ, ਇਹਨੂੰ ਆਪਾਂ ਕਹਿ ਦਿੰਦੇ ਹਾਂ ਵੈਸਟ, ਪੱਛਮ ਦਿਸ਼ਾ, ਇਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਨਾਰਥ, ਉੱਤਰ ਦਿਸ਼ਾ, ਇਹਨੂੰ ਆਪਾਂ ਕਹਿ ਦਿੰਦੇ ਹਾਂ ਸਾਊਥ, ਦੱਖਣ ਦਿਸ਼ਾ।
ਜੇਕਰ ਆਪਣਾ ਮੂੰਹ ਇੱਧਰਲੇ ਪਾਸੇ ਆ ਭਾਈ, ਤਾਂ ਆਪਣਾ ਸੱਜਾ ਪਾਸਾ ਇਹ ਹੋਊਗਾ। ਆਪਦੇ ਆਪ ਨੂੰ ਮੰਨ ਕੇ ਦੇਖਣਾ, ਜੇ ਤੁਹਾਡਾ ਮੂੰਹ ਸਿੱਧਾ ਪਾਸੇ ਆ ਤਾਂ ਤੁਹਾਡਾ ਖੱਬਾ ਪਾਸਾ ਇਹ ਹੋਊਗਾ, ਸੱਜਾ ਪਾਸਾ ਇਹ ਹੋਊਗਾ। ਜੇ ਤੁਹਾਡਾ ਮੂੰਹ ਪੂਰਬ ਵੱਲ ਨੂੰ ਆ, ਤੁਹਾਡਾ ਸੱਜਾ ਪਾਸਾ ਇਹ ਹੋਊਗਾ, ਖੱਬਾ ਪਾਸਾ ਇਹ ਹੋਊਗਾ। ਜੇਕਰ ਤੁਹਾਡਾ ਮੂੰਹ ਥੱਲੇ ਨੂੰ ਆ, ਤੁਹਾਡਾ ਸੱਜਾ ਪਾਸਾ ਇਹ ਹੋਊਗਾ, ਖੱਬਾ ਪਾਸਾ ਇਹ ਹੋਊਗਾ। ਜੇ ਤੁਹਾਡਾ ਮੂੰਹ ਇੱਧਰ ਨੂੰ ਹੈ ਤਾਂ ਤੁਹਾਡਾ ਰਾਜੇ ਸੱਜਾ ਪਾਸਾ ਇਹ ਹੋਊਗਾ, ਖੱਬਾ ਪਾਸਾ ਇਹ ਹੋਊਗਾ। ਜੇ ਤੁਹਾਨੂੰ ਬੱਚੇ ਬੱਚੇ ਨੂੰ ਪਤਾ ਹੈਗਾ, ਬੱਚੇ ਬੱਚੇ ਨੂੰ ਪਤਾ ਹੈਗਾ। ਠੀਕ ਹੈ ਜੀ, ਇੰਨੀ ਚੀਜ਼ ਯਾਦ ਕਰ ਲਓ। ਇਹ ਹੁਣ ਕੀ ਕਹਿ ਰਹੇ ਆਪਾਂ ਨੂੰ? ਕਹਿੰਦੇ ਜੀ ਰਾਣੀ ਉੱਤਰ ਦਿਸ਼ਾ ਵੱਲ ਜਾਂਦੀ ਹੈ। ਉੱਤਰ ਦਿਸ਼ਾ ਕਿੱਧਰ ਹੈ ਜੀ? ਇੱਧਰ ਜਾਂਦੀ ਹੈ ਰਾਣੀ। ਇੱਧਰ ਜਾ ਕੇ ਰਾਣੀ ਸੱਜੇ ਪਾਸੇ ਮੁੜ ਗਈ। ਸੱਜਾ ਪਾਸਾ ਕਿਹੜਾ ਹੋਊਗਾ? ਤੁਸੀਂ ਮੰਨ ਕੇ ਰੱਖੋ ਰਾਣੀ ਦਾ ਮੂੰਹ ਇੱਧਰ, ਰਾਣੀ ਦਾ ਸੱਜਾ ਪਾਸਾ ਕਿਹੜਾ ਹੋਊਗਾ? ਇੱਧਰ ਨੂੰ ਹੋਊਗਾ। ਰਾਣੀ ਇੱਧਰ ਸੱਜੇ ਪਾਸੇ ਮੁੜ ਗਈ। ਠੀਕ ਹੈ ਜੀ। ਇੱਧਰੋਂ ਫੇਰ ਰਾਣੀ ਸੱਜੇ ਪਾਸੇ ਮੁੜ ਗਈ। ਹੁਣ ਰਾਣੀ ਦਾ ਸੱਜਾ ਪਾਸਾ ਕਿਹੜਾ? ਇੱਧਰ ਨੂੰ ਹੈ, ਇੱਧਰ ਮੁੜ ਗਈ। ਐਂ ਨਹੀਂ ਦੱਸਿਆ ਕਿੰਨਾ ਮੁੜ ਗਈ। ਫਿਰ ਖੱਬੇ ਪਾਸੇ ਮੁੜ ਗਈ। ਹੁਣ ਉਹਦਾ ਖੱਬਾ ਪਾਸਾ, ਜੇ ਉਹਦਾ ਮੂੰਹ ਇੱਧਰ ਨੂੰ ਆ ਰਾਜੇ, ਤਾਂ ਖੱਬਾ ਪਾਸਾ ਕਿੱਧਰ ਹੋਊ? ਇੱਧਰ ਹੋਊਗਾ। ਇੱਧਰ ਨੂੰ ਤੁਰ ਪਈ ਹੁਣ ਰਾਣੀ। ਰਾਣੀ ਭੱਜ ਗਈ, ਭੱਜ ਗਈ, ਭੱਜ ਗਈ, ਤੁਰੀ ਗਈ ਰਾਣੀ। ਕਹਿੰਦੇ ਹੁਣ ਰਾਣੀ ਕਿਹੜੀ ਦਿਸ਼ਾ ਵੱਲ ਜਾ ਰਹੀ? ਤਾਂ ਇੱਧਰ ਕਿਹੜੀ ਦਿਸ਼ਾ ਰਾਜੇ? ਪੂਰਬ ਦਿਸ਼ਾ, ਈਸਟ ਆਪਣਾ ਆਨਸਰ ਆ ਜਾਊਗਾ। ਬਸ ਇਹੋ ਜਿਹੇ ਸਵਾਲ ਹੁੰਦੇ ਸਾਰੇ, ਇਹੋ ਜਿਹੇ ਸਵਾਲ ਹੁੰਦੇ ਆ। ਬਸ ਖੱਬਾ ਸੱਜਾ ਪਤਾ ਤੁਹਾਨੂੰ ਹੋਣਾ ਚਾਹੀਦਾ ਹੈਗਾ ਬਸ। ਇਹ ਤੋਂ ਬਾਅਦ ਅਗਲਾ ਪ੍ਰਸ਼ਨ ਕਹਿੰਦੇ ਜੀ 6 ਦੋਸਤ ਹੈਗੇ, ਕਿਹੜੇ ਕਿਹੜੇ? A, B, C, D, E, F। ਹਰੇਕ ਦੀ ਉਚਾਈ ਵੱਖਰੀ ਵੱਖਰੀ ਹੈ, ਹਰੇਕ ਦੀ ਉਚਾਈ ਵੱਖਰੀ ਵੱਖਰੀ ਹੈ। ਕਹਿੰਦੇ ਉਹਨਾਂ ਦੇ ਵਿੱਚੋਂ ਜਿਹੜਾ A ਹੈਗਾ ਉਹ ਆਪਣੇ ਤਿੰਨ ਦੋਸਤਾਂ ਤੋਂ ਲੰਬਾ ਹੈਗਾ। ਤੁਸੀਂ ਸ਼ੁਰੂ ਛੋਟੇ ਹੁੰਦੇ ਨੇ ਨਾ ਆਹ ਚੀਜ਼ ਸੁਣੀ ਹੋਣੀ ਹੈ, ਜਿੱਧਰਲੇ ਪਾਸੇ ਦਾ ਮੂੰਹ ਬੰਦ ਹੋਵੇ ਸੋਹਣਿਓ, ਉਹ ਤਾਂ ਦੱਸਦਾ ਕਿ ਇਹ ਚੀਜ਼ ਛੋਟੀ ਹੈ। ਜਿੱਧਰਲੇ ਪਾਸੇ ਮੂੰਹ ਖੁੱਲ੍ਹਾ ਹੋਵੇ, ਉਹ ਚੀਜ਼ ਆਪਾਂ ਨੂੰ ਦੱਸਦੀ ਹੈ ਕਿ ਉਹ ਚੀਜ਼ ਵੱਡੀ ਹੈ। ਠੀਕ ਹੈ ਜੀ। ਤਾਂ ਕਹਿੰਦੇ ਜਿਹੜਾ A ਹੈਗਾ ਇਹ ਆਪਣੇ ਤਿੰਨ ਦੋਸਤਾਂ ਦੇ ਨਾਲੋਂ ਲੰਬਾ ਗਾ। ਬਸ ਇੰਨੀ ਚੀਜ਼ ਅੱਡ ਲਿਖ ਕੇ ਰੱਖ ਲਓ ਆਪਾਂ। ਠੀਕ ਹੈ, ਇੰਨੀ ਚੀਜ਼ ਅੱਡ ਲਿਖ ਕੇ ਰੱਖ ਲਈ ਆਪਾਂ। ਠੀਕ ਹੈ ਜੀ, ਸੁਣ ਲਈ ਗੱਲ। ਇੱਦੂ ਬਾਅਦ ਕਹਿੰਦੇ ਜਿਹੜਾ B ਹੈ ਰਾਜੇ ਉਹ F ਨਾਲੋਂ ਲੰਬਾ ਗਾ। ਜਿਹੜਾ B ਹੈਗਾ ਉਹ ਲੰਬਾ ਗਾ F ਨਾਲੋਂ, ਹੋ ਸਕਦਾ ਜੀ। ਇੱਦੂ ਬਾਅਦ ਕਹਿੰਦੇ ਜਿਹੜਾ D ਹੈਗਾ ਉਹ ਆਪਦੇ ਕਿਸੇ ਵੀ ਇੱਕ ਦੋਸਤ ਤੋਂ ਵੱਡਾ ਹੈਗਾ। ਜਿਵੇਂ ਜਿਵੇਂ ਕਹੀ ਜਾਂਦੇ ਉਵੇਂ ਉਵੇਂ ਲਿਖੀ ਚੱਲਿਆ ਕਰੋ ਸੋਹਣਿਓ, ਬਹਿਸ ਨਹੀਂ ਕਰਨੀ ਆਪਾਂ ਇਹਨਾਂ ਨਾਲ। ਇੱਦੂ ਬਾਅਦ ਕਹਿੰਦੇ ਜਿਹੜਾ C ਹੈ ਰਾਜੇ D ਨਾਲੋਂ ਤਾਂ ਲੰਬਾ ਹੈਗਾ। ਜਿਹੜਾ C ਹੈਗਾ D ਨਾਲੋਂ ਤਾਂ ਲੰਬਾ ਹੈਗਾ ਪਰ F ਨਾਲੋਂ ਛੋਟਾ ਹੈਗਾ। ਸਾਰੇ ਦੋਸਤਾਂ ਦੇ ਵਿੱਚੋਂ ਦੂਜਾ ਸਭ ਤੋਂ ਲੰਬਾ ਕੌਣ ਹੈ? ਬਸ ਰਾਜੇ ਕੰਡੀਸ਼ਨ ਬਣ ਚੁੱਕੀ ਹੈ। ਬਸ ਹੁਣ ਕੁਛ ਨਹੀਂ ਕਰਨਾ, ਜੋੜ ਦਿਓ ਸਾਰਿਆਂ ਨੂੰ। ਦੇਖੋ ਜੀ, ਆਹ ਚੀਜ਼ ਤਾਂ ਬਣ ਗਈ ਹੈ ਨਾ, ਆਹ ਚੀਜ਼ ਬਣ ਗਈ ਆਪਣੇ ਕੋਲੇ। ਜਦੋਂ ਆਹ ਚੀਜ਼ ਬਣ ਗਈ ਤਾਂ ਆਪਾਂ ਨੂੰ ਪਤਾ ਕਿ ਜਿਹੜਾ F ਹੈਗਾ ਰਾਜੇ, ਆਹ ਚੀਜ਼ ਚੱਕ ਕੇ ਬਣੀ ਬਣਾਈ ਇੱਥੇ ਲਾ ਦਿਓ।
ਠੀਕ ਹੈ ਜੀ, ਬਣੀ D 1 ਤੋਂ ਵੱਡਾ ਹੈ। ਜਿਹੜਾ 1 ਤੋਂ ਵੱਡਾ D, ਉਹ ਕਿਹਤੋਂ ਵੱਡਾ ਹੋਊਗਾ? D 1 E ਤੋਂ ਵੱਡਾ ਹੋਊਗਾ। ਇਹ ਤਿੰਨ ਜਾਣੇ ਤੋਂ ਵੱਡਾ, ਇਹ ਨਾਲ ਤਾਂ ਕੋਈ ਆਪਣਾ ਮਤਲਬ ਹੀ ਨਹੀਂ ਹੈਗਾ, ਇਹ ਤਾਂ ਤਿੰਨ ਜਾਣੇ ਤੋਂ ਵੱਡਾ। ਆਪਾਂ ਤੋਂ ਪੁੱਛ ਰਹੇ ਦੂਜਾ ਵੱਡਾ ਕੌਣ ਹੈ? ਦੂਜਾ ਕੌਣ ਹੈ ਜੀ? ਪਹਿਲੇ ਨੰਬਰ 'ਤੇ B ਵੱਡਾ, ਦੂਜੇ 'ਤੇ F ਵੱਡਾ, ਤਾਂ ਦੂਜੇ ਨੰਬਰ 'ਤੇ ਸਭ ਤੋਂ ਵੱਡਾ F ਹੈ, ਪਹਿਲੇ ਨੰਬਰ 'ਤੇ ਸਭ ਤੋਂ ਵੱਡਾ B ਹੈਗਾ। ਠੀਕ ਹੈ ਜੀ, ਇਹ ਦੋਨੇ ਵੱਡੇ ਆ। ਕਹਿੰਦੇ ਜੀ ਇਹ ਤਿੰਨਾਂ ਤੋਂ ਦੋਸਤ ਛੋਟਾ, ਇਹ ਵੱਡਾ ਹੈਗਾ, ਇਹ ਤਿੰਨ ਦੋਸਤਾਂ ਤੋਂ ਲੰਬਾ, ਤਾਂ ਇਹਦਾ ਇੱਥੇ ਵਿੱਚ ਆ ਜਾਣਾ ਸੀਗਾ। ਇਹ ਬਾਰੇ ਕੋਈ ਗੱਲਬਾਤ ਪੁੱਛੀ ਨਹੀਂ, ਤਾਂ ਕਰਕੇ ਇਹਦਾ ਆਪਾਂ ਨੂੰ ਲਿਖਣ ਦੀ ਵੀ ਲੋੜ ਹੈ ਨਹੀਂ। ਬਸ ਆਹ ਆਪਣਾ ਆਨਸਰ ਆ ਗਿਆ ਸੀਗਾ ਇਹਦਾ। ਇਹ ਤੋਂ ਬਾਅਦ ਅਜੇ ਆਹ ਪ੍ਰਸ਼ਨ ਆਉਂਦੇ ਹੁੰਦੇ ਆ ਬੱਚਿਆਂ ਨੂੰ, ਇਹਦੇ 'ਚ ਟਾਈਮ ਬਹੁਤ ਲੱਗ ਜਾਂਦਾ, ਇਹ 'ਚ ਟਾਈਮ ਬਹੁਤ ਲੱਗ ਜਾਂਦਾ ਗਾ, ਪਰ ਇਹਨੂੰ ਆਪਾਂ ਹੱਲ ਕਰਾਂਗੇ ਰਾਜੇ ਬੋਰਡ ਮਾਸ ਦੇ ਤਰੀਕੇ ਨਾਲ। ਕੈਂਡੀਡੇਟ ਕਹਿੰਦੇ ਜੀ ਬੋਰਡ ਮਾਸ ਕੀ ਹੁੰਦਾ? ਬੋਰਡ ਮਾਸ ਹੁੰਦਾ ਰਾਜੇ, ਸਭ ਤੋਂ ਪਹਿਲਾਂ ਬਰੈਕਟ ਹੱਲ ਕਰਨੀ ਹੈ, ਫਿਰ ਆਪਾਂ ਆਫ ਹੱਲ ਕਰਨਾ। ਆਫ ਨੂੰ ਆਪਾਂ ਪੰਜਾਬੀ ਦੇ ਵਿੱਚ ਦਾ ਕਹਿ ਦਿੰਦੇ, ਹਿੰਦੀ ਦੇ ਵਿੱਚ ਕਾ ਕਹਿ ਦਿੰਦੇ, ਅਸਲ ਦੇ ਵਿੱਚ ਇਹਦਾ ਮਤਲਬ ਹੁੰਦਾ ਗੁਣਾ। ਡੀ ਦਾ ਮਤਲਬ ਭਾਗ, ਮਲਟੀਪਲੀਕੇਸ਼ਨ ਦਾ ਮਤਲਬ ਗੁਣਾ, ਐਡੀਸ਼ਨ ਦਾ ਮਤਲਬ ਜੋੜ, ਸਬਟਰੈਕਸ਼ਨ ਦਾ ਮਤਲਬ ਮਾਈਨਸ। ਕਹਿਣ ਦਾ ਮਤਲਬ ਕਿ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਹੱਲ ਕਰਨਾ, ਪਹਿਲਾਂ ਆਪਾਂ ਬਰੈਕਟ ਨੂੰ ਹੱਲ ਕਰਨਾ, ਫਿਰ ਆਪਾਂ ਆਫ ਨੂੰ ਹੱਲ ਕਰਨਾ, ਫਿਰ ਗੁਣਾ ਨੂੰ ਹੱਲ, ਭਾਗ ਨੂੰ ਹੱਲ ਕਰਨਾ, ਫਿਰ ਗੁਣਾ ਨੂੰ, ਫਿਰ ਜੋੜ ਨੂੰ, ਫਿਰ ਘਟਾਓ ਨੂੰ। ਆਪਦੀ ਮਰਜ਼ੀ ਨਾਲ ਨਹੀਂ ਕਿਸੇ ਦੀ ਲੱਤ ਚੱਕ ਲਈ, ਕਿਸੇ ਦੀ ਬਾਂਹ ਚੱਕ ਲਈ। ਠੀਕ ਹੈ, ਚਲੋ ਹੁਣ ਕਹਿੰਦੇ ਜੀ ਇਹਨਾਂ ਦੇ ਵਿੱਚੋਂ ਇੰਟਰਚੇਂਜ ਕਰਨਾ ਆਪਾਂ। ਇੰਟਰਚੇਂਜ ਕਰਕੇ ਆਪਾਂ ਇੱਥੇ 24 ਆਨਸਰ ਹੀ ਲਿਆਉਣਾ ਗਾ। ਕਿਵੇਂ ਆਊਗਾ? ਕਹਿੰਦੇ ਜੀ 11 ਦੀ ਜਗ੍ਹਾ 'ਤੇ 24 ਲਿਖ ਦਿਓ, 24 ਦੀ ਜਗ੍ਹਾ 'ਤੇ 11 ਲਿਖ ਦਿਓ, ਕਹਿੰਦੇ ਆਨਸਰ ਆ ਜਾਊਗਾ। ਦੇਖ ਲੈਂਦੇ ਜੀ ਕਰਕੇ ਆਪਾਂ। ਚਲੋ ਸਭ ਤੋਂ ਪਹਿਲਾਂ ਇਹ ਇਕੱਲਾ ਇਕੱਲਾ ਕਰਕੇ ਦੇਖਣਾ ਪਿਆ ਕਰੂ ਸੋਹਣੇ ਆਪਾਂ ਨੂੰ। 25 ਭਾਗ 5 ਗੁਣਾ 2 ਪਲੱਸ 25 ਮਾਈਨਸ, ਇਹ ਕਹਿੰਦੇ 11 ਦੀ ਥਾਂ 'ਤੇ ਆਪਾਂ 24 ਲਿਖ ਦੇਣਾ, 24 ਦੀ ਥਾਂ 'ਤੇ ਆਪਾਂ 11 ਲਿਖ ਦੇਣਾ। ਇਹਦਾ ਮਤਲਬ ਇਹ ਹੁੰਦਾ ਇੰਟਰਚੇਂਜ ਦਾ ਮਤਲਬ। ਤਾਂ ਜਿੱਥੇ ਇੱਥੇ 11 ਦੀ ਥਾਂ 'ਤੇ 24 ਕਰ ਦਿਓ, 24 ਦੀ ਥਾਂ 'ਤੇ 11 ਲਿਖ ਲਓ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਚਲੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੀ ਕਿਹਾ, ਆਪਾਂ ਭਾਗ ਹੱਲ ਕਰਨੀ। ਜਦੋਂ ਆਪਾਂ 25 ਨੂੰ 5 'ਤੇ ਭਾਗ ਕਰਾਂਗੇ, 5 ਆ ਜਾਊਗਾ, ਗੁਣਾ 2 ਪਲੱਸ 25 ਮਾਈਨਸ 24 ਬਰਾਬਰ 11। ਇਹ ਤੋਂ ਬਾਅਦ ਮੈਂ ਤੁਹਾਨੂੰ ਕਿਹਾ ਕਿ ਆਪਾਂ ਇਹ ਤੋਂ ਬਾਅਦ ਹੱਲ ਕਰਨੀ ਹੁੰਦੀ ਹੈ ਗੁਣਾ। ਇਹ ਤੋਂ ਬਾਅਦ ਆ ਗਿਆ 10 ਪਲੱਸ 25 ਮਾਈਨਸ 24 ਬਰਾਬਰ 11। ਇਹ ਤੋਂ ਬਾਅਦ ਆਪਾਂ ਪਲੱਸ ਹੱਲ ਕਰਨਾ ਹੁੰਦਾ। 10 ਤੇ 25 ਕਿੰਨੇ ਹੁੰਦੇ ਆ ਸੋਹਣਿਓ? 10 ਤੇ 25 ਹੋ ਗਏ 35। 35 ਦੇ ਵਿੱਚੋਂ 24 ਘਟਾਏ, ਮਗਰ ਆ ਗਿਆ 11। ਤਾਂ ਇਹਦਾ ਮਤਲਬ ਆ ਜੀ ਪਹਿਲੀ ਕੰਡੀਸ਼ਨ ਹੀ ਆਪਣੀ ਸਹੀ ਹੋ ਗਈ। ਜੇ ਆਪਣੀ ਪਹਿਲੀ ਕੰਡੀਸ਼ਨ ਸਹੀ ਨਾ ਹੁੰਦੀ, ਠੀਕ ਹੈ ਜੀ, ਇੱਥੇ 24 ਨਾ ਆਉਂਦੇ ਸਾਰਾ ਕੁਛ ਕਰਕੇ, ਫਿਰ ਆਪਾਂ ਨੂੰ 2 ਤੇ 5 ਦੀ ਜਗ੍ਹਾ ਕਰਨੀ ਪੈਂਦੀ ਚੇਂਜ। 5 ਨੂੰ 2 ਦੇ ਥਾਂ 'ਤੇ ਲਾਉਣਾ ਪੈਂਦਾ, 2 ਨੂੰ 5 ਦੀ ਜਗ੍ਹਾ 'ਤੇ। ਜੇ ਫਿਰ ਵੀ ਆਨਸਰ ਨਾ ਆਉਂਦਾ, ਫਿਰ ਆਪਾਂ ਨੂੰ 5 25 ਦੀ ਕੰਡੀਸ਼ਨ ਚੇਂਜ ਕਰਨੀ, 5 ਦੀ ਥਾਂ 'ਤੇ 25 ਲਾਉਣਾ ਪੈਂਦਾ, 25 ਥਾਂ 'ਤੇ 5 ਲਾਉਣਾ ਪੈਂਦਾ। ਜੇ ਫਿਰ ਵੀ ਨਾ ਹੱਲ ਹੁੰਦਾ, ਫਿਰ ਆਪਾਂ ਨੂੰ 24 25 ਚੱਕਣਾ ਪੈਂਦਾ, 24 ਥਾਂ 'ਤੇ 25 ਲਾਉਣਾ ਪੈਂਦਾ, 25 ਥਾਂ 'ਤੇ 24 ਲਾਉਣਾ ਪੈਂਦਾ। ਇਸ ਤਰ੍ਹਾਂ ਦਾ ਜੀ ਸਵਾਲ ਨਿਕਲਣੇ ਹੁੰਦੇ ਆ। ਹੁਣ ਆਹ ਸਵਾਲ ਰਾਜੇ ਤੁਸੀਂ ਆਪ ਕੱਢਣ ਦੀ ਕੋਸ਼ਿਸ਼ ਕਰਨੀ ਹੈ, ਮੇਰਾ ਸਵਾਲ ਨਹੀਂ ਦੇਖਣਾ ਕਰਵਾਇਆ ਹੋਇਆ। ਠੀਕ ਹੈ ਜੀ, ਇਹ 'ਚ ਆਪਾਂ ਕਰਨੀਆਂ ਹੈਗੀਆਂ ਆਹ ਚੇਂਜ, ਐਤਕੀ ਆਪਾਂ ਸਿੰਬਲ ਚੇਂਜ ਕਰਨੇ, ਉਦੋਂ ਆਪਾਂ ਗਿਣਤੀ ਚੇਂਜ ਕਰਨੀ, ਸਿੰਬਲ ਚੇਂਜ ਕਰਨੇ ਆ। ਚਲੋ ਪਹਿਲਾਂ ਕਰ ਦਿੰਦੇ ਹਾਂ। ਜਿੱਥੇ ਮਾਈਨਸ ਹੋਊਗੀ ਉੱਥੇ ਗੁਣਾ ਲਾ ਦਾਂਗੇ, ਜਿੱਥੇ ਗੁਣਾ ਹੋਊਗੀ ਉੱਥੇ ਮਾਈਨਸ ਲਾ ਦਾਂਗੇ। 3 ਮਾਈਨਸ ਦੀ ਥਾਂ 'ਤੇ ਲਾ ਦਾਂਗੇ ਗੁਣਾ, ਠੀਕ ਹੈ ਜੀ, ਇਹਦਾ ਮਤਲਬ ਇਹ ਹੈ ਕਿ ਗੁਣੇ ਥਾਂ 'ਤੇ ਮਾਈਨਸ, ਮਾਈਨਸ ਥਾਂ 'ਤੇ ਗੁਣਾ। 6 ਆ ਗਿਆ, ਭਾਗ 9 ਪਲੱਸ 6, ਜਿੱਥੇ ਗੁਣਾ ਹੋਊਗੀ ਉੱਥੇ ਮਾਈਨਸ 2 ਬਰਾਬਰ 6। ਹੁਣ ਆਪਾਂ ਦੇਖਣਾ ਜੀ ਇਹ ਸਹੀ ਆ ਰਿਹਾ ਇੱਧਰੋਂ ਕਰਕੇ। ਮੈਂ ਤੁਹਾਨੂੰ ਕੀ ਕਿਹਾ ਜੀ, ਸਭ ਤੋਂ ਪਹਿਲਾਂ ਆਪਾਂ ਹੱਲ ਕਰਨੀ ਹੁੰਦੀ ਹੈ ਭਾਗ। ਠੀਕ ਹੈ ਜੀ, ਤਾਂ 3 ਗੁਣਾ 6 ਬਟਾ 9 ਲਿਖ ਲਓ, ਪਲੱਸ 6 ਮਾਈਨਸ 2 is equal to 6। 3 ਗੁਣਾ 2 ਬਟਾ 3 ਪਲੱਸ 6 ਮਾਈਨਸ 2, ਆਹ ਆਪਸ ਦੇ ਵਿੱਚ ਕੱਟੇ ਜਾਣਗੇ। ਕਿੰਨਾ ਬਚ ਗਿਆ? 2 ਪਲੱਸ 6 ਮਾਈਨਸ 2 is equal to 6। ਠੀਕ ਹੈ ਜੀ, ਮੈਂ ਤੁਹਾਨੂੰ ਕਿਹਾ ਕਿ ਹਮੇਸ਼ਾ ਜੋੜਨਾ ਆਪਾਂ, 6 ਤੇ 2 ਜੋੜੇ 8, 8 ਦੇ ਵਿੱਚ 2 ਘਟਾਏ 6। ਐਤਕੀ ਵੀ ਰਾਜੇ ਆਪਣਾ ਆਪਸ਼ਨ ਪਹਿਲੀ ਨੰਬਰ ਹੀ ਆਪਸ਼ਨ ਆਪਣਾ ਆਨਸਰ ਸੀਗਾ। ਜੇ ਆਪਣੀ ਪਹਿਲੀ ਨੰਬਰ ਆਪਸ਼ਨ ਆਨਸਰ ਨਾ ਹੁੰਦਾ, ਫਿਰ ਆਪਾਂ ਨੂੰ ਦੂਜੀ ਬਦਲ ਕੇ ਦੇਖਣੀ ਪੈਂਦੀ ਰਾਜੇ, ਫਿਰ ਤੀਜੀ ਬਦਲ ਕੇ ਦੇਖਣੀ ਪੈਂਦੀ, ਚੌਥੀ ਬਦਲ ਕੇ ਦੇਖਣੀ ਪੈਂਦੀ। ਇਹ ਕਿਵੇਂ ਤੁਸੀਂ ਕਹੋਗੇ ਜੀ, ਫਿਰ ਤਾਂ ਟਾਈਮ ਹੀ ਬਹੁਤ ਲੱਗ ਜਾਣਾ ਰਾਜੇ। ਜਿਵੇਂ ਜਿਵੇਂ ਤੁਸੀਂ ਪ੍ਰੈਕਟਿਸ ਕਰਵਾਈ ਜਾਓਗੇ, ਤੁਹਾਨੂੰ ਅੱਜ ਦਾ ਤੁਹਾਨੂੰ ਮੈਂ 12 ਕੇ MCQ ਕਰਵਾਇਆ ਨਾ, ਅੱਗੇ ਤੁਹਾਨੂੰ ਮੈਂ 20 20 MCQ ਕਰਵਾਇਆ ਕਰੂੰਗਾ। ਠੀਕ ਹੈ, ਜੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਰਿਸਪੌਂਸ, ਜਿਵੇਂ ਤੁਸੀਂ ਮੇਰੀਆਂ ਪੰਜਾਬ GK ਦੇ ਵੀਡੀਓ ਨੂੰ ਬਹੁਤ ਜ਼ਿਆਦਾ ਰਿਸਪੌਂਸ ਦਿੱਤਾ ਗਾ, ਹੈ ਨਾ। ਜੇਕਰ ਤੁਸੀਂ ਮੇਰੀਆਂ REASONING ਦੇ ਵੀਡੀਓ ਨੂੰ ਜ਼ਿਆਦਾ ਰਿਸਪੌਂਸ ਦਿਓਗੇ ਰਾਜੇ, ਮੈਂ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਵਧੀਆ ਕੰਟੈਂਟ YouTube 'ਤੇ ਵੀ ਮੁਹੱਈਆ ਕਰਵਾਉਂਗਾ ਮੈਂ। ਅਤੇ ਜਿਹੜੀਆਂ ਤਾਂ ਰਾਜੇ ਤੁਹਾਡੇ ਵਾਸਤੇ ਮਾਡਰਨ ਹਿਸਟਰੀ ਦੇ ਪੋਲੀਟੀ MCQ ਲੈ ਕੇ ਆਇਆ ਗਾ, ਆਹ ਮੈਂ ਰਾਜੇ ਸਾਈਨ ਕਰਕੇ ਜਾਂਦਾ ਆਪਦੇ, ਕੋਈ ਇਹ ਨਹੀਂ ਹੈਗਾ ਮੈਂ ਫਾਲਤੂ ਗੱਲ ਕਰ ਰਿਹਾ ਇੱਥੇ ਬੈਠਾ। ਤੁਹਾਨੂੰ ਰਾਜੇ ਉਹਦੇ ਵਿੱਚੋਂ 90% ਕੰਟੈਂਟ ਮੇਰਾ, ਜੇ ਤੁਹਾਨੂੰ ਮਤਲਬ 5 ਪ੍ਰਸ਼ਨ ਪਾਏ ਆ ਉਹਨਾਂ ਨੇ ਪੋਲੀਟੀ ਦੇ, ਮੈਂ ਤਾਂ ਕਹਿੰਦਾ ਪੰਜਾਂ ਦੇ ਵਿੱਚੋਂ 5 ਹੀ ਆਉਣਗੇ। ਜੇ ਬਾਈ ਚਾਂਸ ਕੋਈ ਗੜਬੜ ਹੋ ਗਈ ਤਾਂ ਵੀ ਇੱਕ ਪ੍ਰਸ਼ਨ ਨਹੀਂ ਤੁਹਾਨੂੰ ਉਹਦੇ ਵਿੱਚੋਂ, ਚਾਰੇ ਦੇ ਚਾਰੇ ਉਹਦੇ ਵਿੱਚੋਂ ਮਿਲਣਗੇ। ਇੰਨਾ ਵਧੀਆ ਕੰਟੈਂਟ ਤੁਹਾਡੇ ਵਾਸਤੇ ਤਿਆਰ ਕਰ ਰਿਹਾ ਰਾਜੇ, ਬਸ ਐਂ ਸਮਝ ਲਓ ਕਿ ਬਾਹਰੋਂ ਆਉਣ ਦੀ ਸੰਭਾਵਨਾ ਹੀ ਨਹੀਂ ਪੈਦਾ ਹੁੰਦੀ। ਠੀਕ ਹੈ ਰਾਜੇ, ਤੇ ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।